ਇੱਕ ਚੀਜ਼ ਦਾ ਪਤਾ ਲੱਗੇ, ਸਾਡੇ ਦੋ ਤੇ ਤਿੰਨ ਚੀਜ਼ਾਂ ਗਾਇਬ ਹੋਈਆਂ। ਹੁਣ ਉਹਨਾਂ ਦੀ ਸਰਚਿੰਗ ਕਰਨ ਲੱਗੇ ਹੋਏ ਆ। ਉਹ ਤੁਹਾਨੂੰ ਹੌਲੀ ਹੌਲੀ ਦੱਸਦੇ ਕਿ ਇੰਨੇ ਕੁ ਸਮਾਨ ਦੇ ਵਿੱਚ ਬੰਦਾ ਨਹੀਂ ਗੌਰ ਕਰਦਾ ਹੈਗਾ। ਹਾਂ, ਮੰਮੀ ਤਾਂ ਲੈ ਗਈ ਇੱਧਰ।
ਨਹੀਂ, ਤਿੰਨ ਥੈਲੇ ਗਏ।
ਹਾਂ, ਤਿੰਨ ਥੱਲੇ ਗਾਇਬ ਹੈ। ਸਾਹਮਣੇ ਆਪਣਾ ਫਲੈਟ ਆਹ ਤੇ ਚੱਲੇ ਤੇ ਉਹ ਉਹਦੇ ਉੱਧਰ ਕੁੱਤੇ ਕਿਆ ਕਰ ਰਹੇ ਆ, ਕਿੰਨੇ ਖਤਰਨਾਕ। ਡਰਨੇ ਨੂੰ ਦੇਖ ਕੇ ਡਰ ਲੱਗਦਾ ਕੁੱਤਿਆਂ ਤੇ। ਇੱਕ ਨੇ ਕੁੱਤੇ ਨੇ ਮੂੰਹ ਖੋਲ੍ਹਿਆ, ਇਹਦੇ ਵਿੱਚ ਵੜਿਆ, ਡੱਬਾ ਲਿਫਾਫਾ ਕੱਢ ਲਿਆ। ਕਿੰਨਾ ਖਲਾਰਾ ਪਾਇਆ ਨਾ ਕੁੱਤਿਆਂ ਨੇ ਯਾਰ। ਅੱਜ ਇਹਦੀ ਵੀ ਕਰਦਾ ਕੰਪਲੇਂਟ। ਆਹ ਵੀਡੀਓ ਆ ਕਿੱਦਾਂ ਕਿੱਦਾਂ ਖਿੱਚ ਰਿਹਾ ਲਿਫਾਫਾ ਉਹਦੇ ਹੈ। ਦਾ ਸਮਾਨ ਰਹੇਗਾ ਥੋੜ੍ਹਾ ਜਿਹਾ, ਚੱਕ ਲਿਆ ਮੈਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੈ ਵੀ ਲੋਕ ਲਾ ਦਈਏ। ਤੁਹਾਨੂੰ ਚੀਜ਼ ਦਿਖਾਵਾਂ ਇੱਕ ਅੱਗੇ ਅੱਗੇ ਦੇਖੋ ਕਿਆ ਹੋ ਰਿਹਾ। ਚਲੋ ਚਲੋ ਚਲੋ, ਇੱਥੇ ਖੜ ਕੇ ਦੇਖੋ। ਭੱਜ ਕੇ ਕੁੱਤਿਆਂ ਦਾ ਗੈਂਗ ਫਿਰਦਾ ਤੇ ਇੱਥੇ ਉਹ ਫਿਰਦਾ, ਉਹ ਉਹ ਫਿਰਦਾ ਉਹਦੇ।
ਉਹ ਤਾਂ ਮੈਂ ਦੇਖ ਗਈ। ਠੀਕ ਆ, ਉਹ ਤਾਂ ਮੈਂ ਦੇਖ ਗਈ।
ਮੈਂ ਕਹਿੰਦਾ ਸਾਲੇ ਇੰਨਾ ਸਿਕਿਉਰਟੀ ਦਾ ਪੈਸਾ ਦੋ ਹਜ਼ਾਰ ਮਹੀਨੇ ਦਾ ਦਿੰਦੇ ਅਸੀਂ ਇਹਨਾਂ ਨੂੰ, ਕਿਆ ਫਾਇਦਾ ਵੀ ਇੱਥੇ ਕੁੱਤੇ ਘੁੰਮਣ ਲੱਗ ਗਏ। ਲੈ ਵੀ ਗੱਡੀ ਮੈਂ ਕਿਹਾ ਗਰਮ ਕਰ ਲੈ, ਓਸ ਪਈ ਹੋਈ ਬਾਹਰ। ਤੈਅ ਸਮੇਂ ਤੋਂ ਅਸੀਂ ਅੱਧਾ ਘੰਟਾ ਲੇਟ ਚੱਲ ਰਹੇ ਹਾਂ ਇੱਥੋਂ। ਸਾਢੇ ਸੱਤ ਜਾਣਾ ਸੀ, ਅੱਧਾ ਘੰਟਾ ਹੋਰ ਗੱਲਾਂ ਬਾਤਾਂ ਮਾਰਦੇ ਆਂ।
ਧੁੰਦ ਪੈ ਗਈ।
ਧੁੰਦ ਬਹੁਤ ਪੈ ਗਈ। ਚੱਲ ਬਈ, ਜਦ ਅਸੀਂ ਨਾ ਪੁਲ ਦੇ ਉੱਪਰ ਆ ਜਾਂਦੇ ਧੁੰਦ ਘਟ ਜਾਂਦੀ ਹੈ। ਜੋ ਅਸੀਂ ਪੁਲ ਦੇ ਥੱਲੇ ਉਤਰਨਾ, ਇੰਨੀ ਗਾੜੀ ਧੁੰਦ। ਆਹ ਦੇਖੋ ਹੈ, ਮੈਂ ਗੱਭੇ ਰੱਖੀ ਬਸ, ਇਹ ਨਹੀਂ ਪਤਾ ਕੋਈ ਇੱਧਰ ਤੇ ਵੀ ਮੁੜ ਕੇ ਆਉਂਦਾ ਹੋਵੇ, ਕੋਈ ਉੱਧਰ ਤੇ ਆਉਂਦਾ ਹੋਵੇ। ਉਹ ਗੱਡੀ ਗੱਭੇ ਰੱਖ ਬਸ। ਬਹੁਤ ਧੁੰਦ ਪਈ ਹੋਈ ਹੈ।
ਪਹਿਲਾਂ
ਅੱਜ ਪੂਰੇ ਪੰਜਾਹ ਮਿੰਟ ਲੱਗੇ ਇੱਥੇ ਪਹੁੰਚਣ ਤੱਕ, ਪੂਰੇ ਪੰਜਾਹ ਘੰਟੇ ਹੀ ਮੰਨ ਕੇ ਚੱਲੀਏ।
ਟੈਲਾਂ ਵਾਲਾ। ਧੁੰਦ ਬਹੁਤ।
ਟੈਲ ਵਾਲਾ ਆ ਗਿਆ ਬਾਈ,
ਆ ਗਏ।
ਟੈਲ ਵਾਲਾ ਆ ਗਿਆ। ਕਰ ਲੋ ਘੀ ਨੂੰ ਭਾਂਡਾ। ਧੰਮਾ ਮਿਸਤਰੀ ਨਹੀਂ ਆ ਰਿਹਾ, ਦੋ ਦਿਹਾੜੀ ਆ ਚੁੱਕੇ ਆ। ਦੱਸੋ, ਮੈਂ ਉਹਨਾਂ ਨੂੰ ਬੁਲਾਣਾ ਪਲੰਬਰ ਨੂੰ ਵੀ ਅੱਜ। ਮੈਨੂੰ ਕਹਾ ਵੀ ਇੱਥੇ ਜਿੱਥੇ ਅੱਜ ਟੇਪਰ ਹੋਣਾ, ਮੈਂ ਕਹਾ ਇੱਥੇ ਮਿੱਟੀ ਪਵਾ ਲੈ ਸਾਰੇ ਪਰ, ਠੀਕ ਹੈ, ਉੱਪਰ ਰੂੜੀ ਪਵਾ ਲੈ।
ਬਸ ਠੀਕ। ਠੀਕ।
ਲੈ ਭਾਈ, ਤੇ ਟੈਲਾਂ ਵਾਲੇ ਆ ਗਏ ਬਾਈ ਆਪਣੇ।
ਹਾਂਜੀ।
ਵਾਹ ਬਈ ਬਾਈ, ਟੈਲਾਂ ਵਾਲਿਓ।
ਲਪਾਈ ਕਰਾਈ ਨਹੀਂ, ਲਪਾਈ ਤਾਂ ਕਰਾ ਦਿੰਦੇ।
ਹਾਂ, ਲਪਾਈ ਕਰਨੀ ਇਹਨੂੰ।
ਹਾਂ, ਇਹ ਤਾਂ ਹੀ ਲੱਗਿਆ ਹੈਗਾ।
ਇੱਦਾਂ ਨਹੀਂ ਲੱਗੂਗੀ।
ਨਹੀਂ
ਹੂੰ ਮੈਂ ਕਿਹਾ ਤਾਂ ਮੈਨੂੰ ਬੁਲਾਉਣਾ ਪੈਣਾ ਇਹਨੂੰ, ਲਪਾਈ ਕਰਨੀ ਪੈਣੀ, ਜਿੱਦਾਂ ਲਪਾਈ ਕਰਾਉਣੀ ਪੈਣੀ ਇਹਨੂੰ, ਇਹਨੂੰ ਕੱਚਾ ਕਰਨਾ ਪੈਣਾ। ਆਹਾ ਇੱਧਰ ਕਰ ਕਰ ਗਿਆ ਤਾਂ ਲਪਾਈ, ਬੁਲਾਉਣਾ ਪੈਣਾ। ਆਓ ਜੀ ਜੀਤਾ ਜੀ ਟਾਈਲਾਂ ਵਾਲਿਆ, ਪਰਾਲੀ ਤੋੜ ਕੇ ਟਾਈਲਾਂ ਵਾਲੀ ਸਾਈਡ ਲੱਗ ਗਿਆ ਹੁਣ।
ਹਾਂਜੀ। ਉਹ ਬਾਤ ਜਿੱਦਾਂ ਦੇਖਿਆ ਆਪਾਂ ਇਹਨੂੰ ਪਹਿਲਾਂ ਲੱਗ ਜਾਣਾ।
ਹੂੰ ਨਾਲੇ ਆਪੇ ਕਹਿੰਦੇ ਇੱਧਰ ਯਾਰ ਡੇਲੀ ਵਾਲਾ ਬੇਸ ਵਾਲਾ ਨਹੀਂ ਹੈਗਾ, ਮੈਂ ਪੈਸੇ ਪੂਸੇ ਨਹੀਂ ਦੇਣੇ ਹੈ।
ਨਹੀਂ ਯਾਰ, ਆਏ ਤਾਂ ਕਰ।
ਹਾਂ ਆਪਣਾ ਬਾਈ ਪਹਿਲਾਂ ਗੱਲਬਾਤ ਕਰ ਲਈ ਇਹਦੇ ਨਾਲ, ਇਹਦੇ ਨਾਲ ਤਾਂ ਕੰਮ ਦੇ ਬਾਅਦ ਜਦ ਕੰਮ ਖਤਮ ਹੋ ਗਿਆ ਜਦ ਪੈਸੇ ਦੇਣੇ ਮੈਂ ਇਹਨੂੰ। ਕਹਿੰਦਾ ਇੱਧਰ ਤਾਂ ਕਹਿੰਦਾ ਔਖਾ ਯਾਰ, ਕਹਿੰਦਾ ਤੇਰੇ ਵੱਲ ਤਾਂ ਨਾਲ ਦੀ ਨਾਲ ਪੈਸੇ ਮਿਲੀ ਜਾਂਦੇ ਆ।
ਆੜੀ ਤੋੜ ਦੇਣੀ ਯਾਰ।
ਤੂੰ ਆੜੀ ਤੋੜਦਾ, ਮੈਂ ਕਿਹਾ ਟੋਟੇ ਵੀ ਮੰਗਾਉਣੇ ਪੈਣੇ ਆ।
ਨਹੀਂ ਯਾਰ, ਮੈਂ ਮੈਂ ਤਾਂ ਭਾਈ ਆਪਣਾ ਡੇਲੀ ਵਾਲਾ ਹੈ, ਆਪਣਾ ਖਾਓ ਨਹੀਂ ਆਪਾਂ ਚੱਲਦੇ ਆ। ਹੋ ਆਪਾਂ ਤਾਂ ਭਾਈ ਡੇਲੀ ਵਾਲੇ ਆ, ਜ਼ਿਆਦਾ ਰੱਖੋ।
ਮਤਲਬ ਵੀ ਇਹਨਾਂ ਨੇ ਇੱਕ 'ਚ ਵੀਹ ਟੋਟੇ ਲੱਗੇ ਹੈ, ਇੱਕ 'ਚ ਵੀਹ ਟੋਟੇ ਲੱਗ ਗਏ ਤਕਰੀਬਨ।
ਹਾਂ,
ਮੰਗਾਉਣੇ ਪੈਣੇ ਹੋਰ।
ਦਸ ਆਏ ਤੇ ਨਾ, ਹਾਂ ਤੀਹ ਮੰਗਾਉਣੇ ਪੈਣੇ ਹੋਰ।
ਦਸ ਲੱਗ ਗਏ, ਦੋ ਹੋਰ ਇੱਕ, ਚਾਰ,
ਹੂੰ ਵੀਹ ਲੱਗ ਗਏ, ਵੀਹ ਤੇ
ਚਾਰ ਆ
ਦਸ ਦੇ ਇੱਧਰ ਕਿੰਨੇ ਲੱਗੇ? ਇੱਧਰ ਤੇਰੇ ਹੱਥ ਕਿੰਨੇ ਬਚ ਗਏ ਹੁਣ ਦੇਖੀ, ਦੋ ਪਏ ਆ ਉਹ
ਉਹ ਦੋ ਤੇ ਛੇ ਹੋ ਗਏ,
ਛੇ, ਉਹੀ ਤੈਨੂੰ ਕਹਿੰਦਾ ਮੈਂ ਛੇ, ਹਾਂ ਚੌਦਾਂ ਕੁ ਲੱਗ ਗਏ।
ਸੱਤ ਅੱਠ, ਦੋ ਥੈਲੇ ਕਿੱਥੇ?
ਦੋ ਪਏ ਇੱਧਰ, ਦੋ ਆ ਪਏ ਇੱਧਰ।
ਹਾਂ ਘੱਟ ਅੱਠ ਥੈਲੇ ਹੋਏ,
ਹਾਂ ਅੱਠ ਤੇ ਇਹ
ਦਸ ਮੰਗਾਏ,
ਦਸ ਨਾ ਨਾ ਲੱਗ ਵੀ ਗਏ ਆ। ਹਾਂ
ਤਿੰਨ ਆ ਪਏ,
ਹਾਂ
ਚਾਰ
ਟੂਟਾ ਟੂਟਾ ਚੱਕ ਵੀ ਲੈ ਗਏ ਹੋਣੇ ਕੋਈ ਵਿੱਚ ਤੇ,
ਚਾਰ ਪੰਜ ਛੇ
ਇਹਦਾ ਲਾ ਵੀ ਚੱਕ ਵੀ ਲਿਆ ਹੋਣਾ ਕਿਸੇ ਨੇ ਇੱਧਰ।
ਸੱਤ ਅੱਠ।
ਹੁਣੀ ਹੁਣੀ ਇੱਕ ਚੀਜ਼ ਦਾ ਪਤਾ ਲੱਗਿਆ, ਸਾਡੇ ਦੋ ਤੇ ਤਿੰਨ ਚੀਜ਼ਾਂ ਗਾਇਬ ਹੋਈਆਂ। ਹੁਣ ਉਹਨਾਂ ਦੀ ਸਰਚਿੰਗ ਕਰਨ ਲੱਗੇ ਹੋਏ ਆ, ਉਹ ਤੁਹਾਨੂੰ ਹੌਲੀ ਹੌਲੀ ਦੱਸਦੇ ਕਿ ਇੰਨੇ ਕੁ ਸਮਾਨ ਦੇ ਵਿੱਚ ਬੰਦਾ ਨਹੀਂ ਗੌਰ ਕਰਦਾ ਹੈਗਾ। ਹਾਂ ਮੰਮੀ ਤਾਂ ਲੈ ਗਈ ਇੱਧਰ।
ਨਹੀਂ, ਤਿੰਨ ਥੈਲੇ ਗਏ।
ਹਾਂ ਤਿੰਨ ਥੱਲੇ ਗਾਇਬ ਹੈ। ਆਹ ਇਹਨਾਂ ਦੀ ਗਿਣਤੀ ਮਾਰ ਤਾਂ ਆਹ ਕਿੰਨੇ ਆ ਇਹਨਾਂ ਦੀ ਗਿਣਤੀ, ਇਹਨਾਂ ਦੀ ਆਹ ਮਾਰ ਸਾਰੇ ਦੀ ਗਿਣਤੀ ਇਹਨਾਂ ਦੀ ਵੀ ਇੱਕ ਵਾਰੀ। ਉਹ ਬੰਦਾ ਫੜਨਾ ਪੈਣਾ ਫਿਰ ਇਹ।
ਇੱਕ ਪੇਚਕਸ ਗਾਇਬ ਹੈ, ਇੱਕ ਥੋੜੀ।
ਛੈਣੀ ਗੈਪ ਹੈ, ਇੱਕ ਥੋੜੀ ਗੈਪ ਹੈ, ਤਿੰਨ ਚੀਜ਼ਾਂ ਗੈਪ ਹੋ ਗਈਆਂ।
ਹਾਂ, ਇਹ ਨਿੰਮਾ ਪਿਆ ਤਾ ਰਾਤ, ਨਿੰਮੇ ਪਰ ਸ਼ੱਕ ਜਾਂਦੀ ਮੈਨੂੰ ਤਾਂ ਹੁਣ।
ਨਾ ਨਾ, ਜਿੰਨੇ ਨਹੀਂ, ਉਹ ਨਿਆਣੇ ਪਲੰਬਰਾਂ ਨੇ ਨਾ ਲਈ ਹੋਵੇ।
ਨਹੀਂ, ਉਹਨਾਂ ਨੂੰ ਪੁੱਛਣਾ ਪੈਂਦਾ ਫੋਨ ਕਰਕੇ, ਅੱਜ ਆਉਣਾ ਉਹਨਾਂ ਨੇ।
ਉਹਨਾਂ ਨੂੰ ਪੁੱਛੋ ਵੀ ਤੁਸੀਂ ਸਾਡੀ ਛੈਣੀ ਤਾਂ
ਸ਼ਾਇਦ ਉਹਨਾਂ ਕਿਤੇ ਬੱਚੋਂ ਕੱਢੀਆਂ ਹੁਣ ਬੰਦੇ ਦੀਆਂ।
ਹਾਂ।
ਆ ਬਾਈ ਦੀਆਂ।
ਮਿਸਤਰੀ ਨੇ ਆਉਣਾ ਨਹੀਂ ਅੱਜ।
ਮਿਸਤਰੀ ਨੇ ਆਉਣਾ ਨਹੀਂ। ਮੈਂ ਕਰ ਉਹਨੂੰ ਬਣਾਇਆ ਫੋਨ ਧੰਮੇ ਨੂੰ, ਧੰਮੇ ਨੂੰ ਕਰ ਫੋਨ।
ਪੁੱਛਣਾ ਕਹਿੰਦਾ ਮੈਂ ਆਇਆ ਨਹੀਂ ਲੱਤਾਂ ਨੂੰ ਤਾਂ ਮੇਰੇ ਕੋਲ।
ਹੈਂ, ਉਹ ਨਹੀਂ ਮੜਾ ਉਹਦੇ ਕਰਾਉਣਾ ਜਿਹੜਾ ਅੰਦਰ। ਹਾਂ, ਕਹ ਦੋਨੇ ਤਾਂ ਕਰਕੇ ਜਾ ਯਾਰ, ਇਹਨੂੰ ਪਲਸਤਰ ਆ ਕੱਚਾ ਜਿਹਾ ਕਰਕੇ ਜਾ, ਤਾਂ ਇਹਦੇ ਪਟਾਇ ਲੱਗਣੀ ਆ। ਉਹ ਆ ਗਈ ਭਾਈ ਚਾਹ ਤੁਹਾਨੂੰ? ਠੰਡੀ ਹੈ ਕਿ ਗਰਮ ਹੈ? ਗਰਮ ਹੈ, ਫੇਰ ਠੀਕ ਹੈ। ਮਿਲ ਗਿਆ ਚਾਹ? ਚਲੋ ਠੀਕ ਹੈ। ਉਹ ਹਾਂ ਭਾਈ ਜੀਤੇ, ਜੀਤਨਾ ਹੈ ਤੋ ਜੀਤ ਲੈ। ਜੀਤੇ ਅੱਜ ਜੀ- ਜੀਤ ਕਰਦੇ ਅੱਜ ਸਾਰੇ ਕੰਮ ਦੀ। ਚਲਿਏ, ਮੈਂ ਚੱਲਿਆ, ਮੈਂ ਮੋਟਰ 'ਤੇ ਜਾਇਆ ਮੈਂ। ਮੈਂ ਜੀਤੇ ਨੂੰ ਕਿਹਾ, ਮੈਂ ਕਿਹਾ ਕੰਮ ਸਿੱਖ ਲੈ ਟਾਈਲਾਂ ਦਾ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਜੁੱਤੀਆਂ ਨਹੀਂ ਖਾਣੀਆਂ ਕਿਸੇ ਤੇ। ਹੈਂ? ਕਿਆ?
ਜੇ ਪੈਸੇ ਪੈਸੇ ਦੇਣੇ ਫਿਰ ਮੈਨੂੰ ਸ਼ਾਮ ਨੂੰ ਵਧੀਆ ਦੇ ਦੇ।
ਅੱਛਾ, ਚਲ ਹਾਂ ਕਰ ਲੂੰਗਾ,
ਹਾਂ। ਹਾਂ, ਉਹਦੇ ਘਰ ਟਾਲ ਦੂੰਗਾ ਫਿਰ ਪੈਸੇ ਇਕੱਠੇ ਲੈ।
ਕੋਈ ਗੱਲ ਨਹੀਂ। ਮੈਂ ਤੈਨੂੰ ਇੱਕ ਹੋਰ ਜੁਗਾੜ ਦੱਸੂਗਾ ਮੈਂ। ਉਹ ਕਿੱਧਰ ਆ ਬੰਦੇ?
ਹਾਂ ਹਾਂ, ਮੁੰਡੇ ਹੋਰ
ਆਹ ਸਹੀ ਲੱਗੇ ਹੋਏ ਇਕੱਠੇ ਬਾਈ।
ਇਹ ਠੀਕ ਆ।
ਇਹ ਕਿਹੜਾ ਉਹ ਕਿੱਦਾਂ ਲਾ ਰਿਹਾ ਫਿਰ ਉਹੀ ਇੰਨੀ ਦੂਰ ਦੂਰ ਯਾਰ।
ਇਹ
ਕਿੱਥੇ ਨੇੜੇ ਆ? ਦੇਖ ਯਾਰ, ਗੁੱਜਰ ਲੱਗੇ ਹੋਏ ਆ, ਤੈਨੂੰ ਕੱਲ ਵੀ ਕਿਹਾ ਤਾ ਯਾਰ।
ਹੋਰ ਨੇੜੇ ਕਰ ਲਾ ਉਧਰ,
ਬਹੁਤ ਦੂਰ ਲਾਏ ਯਾਰ, ਇਹਦੀ ਤਿੰਨ ਲਾਈਨਾਂ ਬਣਾਏ ਯਾਰ, ਬਹੁਤ ਦੂਰ, ਇੰਨੀ ਦੂਰ ਥੋੜੀ ਹੁੰਦੇ ਯਾਰ।
ਨੇੜੇ ਕਰ ਲਾ, ਹੋਰ ਕੋਈ ਨਹੀਂ। ਇਹ ਲੈ,
ਕਿੱਥੇ ਆ ਲੈਣ, ਕਿੱਥੇ ਆ ਗਏ?
ਉਹ ਕਿੱਥੇ ਯਾਰ? ਆ ਦੇਖ, ਤੈਨੂੰ ਮੈਂ ਦੱਸਦਾ ਯਾਰ, ਫਿਰ ਤੂੰ ਕਹਿੰਦਾ ਮੈਨੂੰ ਬੋਲਦਾ। ਇਹਨੂੰ ਪੱਟ ਇੱਥੇ ਤੇ ਮੈਂ ਤੈਨੂੰ ਦੱਸਦਾ ਲਾਈਨ ਦੀ।
ਮੈਂ ਤਾਂ ਨੇੜੇ ਲਾਤੀ ਆ।
ਇੱਥੇ ਲਾਈਨ ਖਿੱਚ ਇੱਕ, ਦੂਜੀ ਆ, ਤੀਜੀ ਬਣ ਜਾਣੀ ਤੇਰੀ ਇੱਥੇ।
ਇਹ ਆ ਲੈ, ਤੂੰ ਵੀ ਨੇੜੇ ਕਰ ਲਾ, ਕੋਈ ਗੱਲ ਨਹੀਂ।
ਆ ਲਾਈਨ ਇੱਥੇ ਰੱਖ ਇੰਨੀ, ਆਪਣੇ ਉਂਗਲੀ ਪਾ ਲੈ ਚਾਰ, ਤੈਨੂੰ ਡੱਕਾ ਦੇ ਦਿੰਦਾ ਮੈਂ। ਉਨੀ ਦੂਰ ਹੋਣਾ ਚਾਹੀਦਾ ਬਣਾ ਕੇ ਇੱਕ।
ਐ ਕਰਦੇ
ਫਿਰ ਤੂੰ ਤਾਂ ਤੂੰ ਤਾਂ ਐ ਤਾਂ ਐ ਕਰਦਾ ਫਿਰਦਾ, ਇੱਕ ਡੱਕਾ ਇਹਦੇ ਵਿੱਚ ਚਾਰ ਕ ਲਾ ਦੇ, ਬਾਹਰ ਲਾ ਤੇ
ਜਾਣਦੇ ਯਾਰ, ਤੂੰ ਛੱਡ ਪਰਾਂ, ਤੂੰ ਗੁੱਸੇ ਹੋਣ ਲੱਗ ਜਾਂਦਾ, ਛੱਡ ਪਰਾਂ।
ਨਾ। ਜਰਾ ਗੁੱਸੇ ਹੋਣੇ ਵਾਲੀ ਗੱਲ ਨਹੀਂ ਹੈ ਯਾਰ, ਮੈਂ ਤੈਨੂੰ ਡੱਕਾ ਦਿੰਦਾ ਇੱਕ ਮਿੰਟ ਨਾ।
ਚੱਲ ਹੋ ਜਾ ਯਾਰ, ਹੁਣ ਗੁੱਸੇ ਹੋ ਜਾ। ਹਾਂ,
ਸਵੇਰੇ ਸਵੇਰੇ ਮੇਰਾ ਪਾਰਾ ਹਾਈ ਕਰ ਦਿੰਦਾ ਆਂਦੀ ਸਾਰੇ।
ਤੇਰਾ ਪਾ- ਪਾਰਾ ਕਰ ਲਾ ਆਪਣਾ ਹਾਈ, ਸਾਡਾ ਕਿਆ ਕਰੂੰਗਾ ਪਾਰਾ ਹਾਈ ਕਰਕੇ ਤੂੰ?
ਇਹ ਕੰਮ ਤੁਸੀਂ ਅਕੂਰੇਟ ਨਹੀਂ ਕਰਕੇ ਦਿੰਦੇ ਮੈਨੂੰ, ਔਖੇ ਤਾਂ ਹੋਣਾ ਹੀ ਹੈ। ਆਹ ਇੱਧਰ ਬਾਈ ਦਾ ਦੇ ਕੰਮ, ਜਿਹੜਾ ਬਾਈ ਦਾ ਹੁਣੀ ਤੈਨੂੰ ਡੱਕਾ ਮਿਲ ਕੇ ਦਿਖਾਉਂਦਾ, ਜਿਹਦੇ ਕੰਮ ਦੀ ਬੱਲੇ ਬੱਲੇ ਉਹਦੀ ਥੱਲੇ ਥੱਲੇ ਆ। ਆਹ ਦੇਖ ਇੱਧਰ ਓਏ, ਇੱਧਰ ਦੇਖ ਹੁਣ।
ਓਏ ਓਏ,
ਉਹ ਇਹਦੀ ਬਾਈ ਜੀ, ਉਹ ਅੰਕਲ ਜੀ, ਆਹ ਦੇਖ ਇੱਧਰ, ਆਹ ਡੱਕਾ ਇਹ ਇਹ ਤੋਂ ਦੇਖ ਇੱਧਰ, ਐ ਐ ਡੱਕਾ ਤੋਂ ਮਿਣ ਕੇ ਇੱਧਰ, ਇੱਧਰ ਦੇਖ।
ਦੇਖ ਲਿਆ ਮੈਂ।
ਹੁਣ ਤੈਨੂੰ ਇੱਧਰ ਮਿਣ ਕੇ ਦਿਖਾਵਾਂ। ਬਾਈ ਦਾ ਦੇਖੀ ਤੇ ਡੱਕਾ ਐਨ ਪੂਰਾ ਪ੍ਰੋਪਰ ਪੈ ਰਿਹਾ।
ਪੂਰਾ ਐਨ ਦੇਖ,
ਦੇਖ ਬਾਈ ਦੇ ਇੱਧਰ ਡੱਕਾ ਦੇਖ ਇੱਧਰ, ਐਨ ਪੂਰਾ ਪੈਂਦਾ, ਦੇਖ ਇੱਧਰ।
ਮੈਂ ਪੂਰੇ ਨੇੜੇ ਰੱਖਣਾ ਮੈਂ।
ਤੂੰ ਪਾਉਣ ਜਾਂਦਾ ਨਾ ਪੂਰਾ,
ਆਹ ਦੇਖ, ਆਹ ਦੇਖ, ਆਹ ਦੇ ਐਨ ਪੂਰਾ,
ਲੈ ਨੇੜੇ ਰੱਖ।
ਪਾਈ ਆ।
ਆਹ ਦੇ ਪੂਰਾ ਪੈਂਦਾ ਏ, ਆਹ ਦੇ ਪੈਂਦਾ,
ਯਾਰ, ਮੈਨੂੰ ਨਹੀਂ ਪਤਾ ਤੈਨੂੰ।
ਦਾ।
ਪੈਂਦਾ ਪੈਂਦਾ।
ਆਹੋ, ਤੇਰੇ ਤਾਂ ਪੈਣਾ ਹੀ ਆ ਪੂਰਾ ਹੁਣ, ਤੇਰੇ ਤਾਂ ਪੂਰਾ ਪੈਣਾ ਹੀ ਪੈਣਾ।
ਹਾਂ ਹਾਂ, ਤੂੰ ਵੀ ਪਾ ਨਾ ਪੂਰਾ ਫਿਰ।
ਨਾ ਨਾ, ਸਾਨੂੰ ਪਾਉਣਾ ਆਉਂਦਾ ਹੀ ਨਹੀਂ ਪੂਰਾ,
ਹਾਂ,
ਸਾਨੂੰ ਕਿੱਥੇ ਪੂਰਾ ਪਾਉਣਾ ਆਉਂਦਾ। ਸਾਜਰੇ ਸਾਜਰੇ ਦਿਮਾਗ ਖਰਾਬ ਕਰ ਦਿੰਦਾ ਆਪੇ, ਤੜਕੇ ਦੇ ਲੱਗੇ ਹੋਏ ਆ ਉਹੀ।
ਉਹ ਤੜਕੇ ਦੇ ਭਾਵੇਂ ਸਵੇ ਕੱਲ ਦੇ ਲੱਗੇ ਹੋਏ ਆ, ਇੱਧਰ ਵੀ ਆਇਓ ਕਰਿਆ ਹੋਇਆ ਯਾਰ। ਚੱਲ ਕੋਈ ਹੁਣ ਇੱਥੇ ਤਾਂ ਲਾ ਤੇ ਕੋਈ ਗੱਲ ਨਹੀਂ।
ਆ ਵੀ ਰਾਤ
ਆਹ ਲਾ ਤੇ ਬਈ ਵੀ ਬਹੁਤ ਦੂਰ ਲਾਈਨ ਲਾਈ ਆ ਬਾਈ ਨੇ।
ਉਹ ਬਣਾਈ ਵੀ ਸਵੇਰ ਦੀ।
ਹੂੰ ਹੂੰ ਹੂੰ
ਮੈਂ ਆਇਆ ਬਹੁਤ ਸਾਜਰੇ ਅੱਜ।
ਅੱਛਾ ਚਲੋ ਚਾਹ ਲਿਆਵਾਂ, ਚਾਹ ਲਿਆਂਦੀ ਮੈਂ, ਚਾਹ ਪੀਓ ਪਹਿਲਾਂ, ਹੁਣ ਗੁੱਸਾ ਥੁੱਕ ਦੋ ਹੁਣ ਬਸ।
ਹੋਰ ਮੈਂ ਤਾਂ ਸਾਜਰੇ ਆ ਗਿਆ।
ਚਾਹ ਪੀਂਦੇ।
ਅਸੀਂ ਨਹੀਂ ਪੀਣੀ ਚਾਹ ਯਾਰ।
ਹੁਣ ਗੁੱਜਰ ਬਾਈ ਫਿਰ ਭੱਜਣ ਨੂੰ ਫਿਰਦਾ, ਪੈਸੇ ਮੰਗਦਾ, ਕਹਿੰਦਾ ਅੱਜ ਮੈਂ ਨਿਬੇੜ ਕੇ ਜਾਣਾ। ਮੈਂ ਕਿਹਾ ਬਾਈ ਜਾ ਫਿਰ, ਕੋਈ ਗੱਲ ਨਹੀਂ। ਬਤਾਲ ਫਿਰ ਜਾਊਗਾ ਹੁਣ, ਫਿਰ ਚੱਕ ਕੇ ਲਿਆਉਣਾ ਪੈਣਾ। ਪੰਜ ਸੌ ਨੂੰ ਪੰਜ ਸੌ ਮੰਗਦਾ, ਪੰਜ ਸੌ ਦੇ ਸਮਝ ਲਾ ਵੀ ਚਾਰ ਕੁ ਦਿਨ ਤਾਂ ਗਾਇਬ ਰਹੂਗਾ ਫਿਰ ਇਹ, ਚਾਰ ਦਿਨ ਨਹੀਂ ਆਉਂਦਾ ਮੈਨੂੰ ਲੱਗਦਾ। ਚਾਹ ਪੀਏ ਪਹਿਲਾਂ, ਬਾਕੀ ਕੰਮ ਬਾਅਦ ਚ।
ਤੁਸੀਂ ਨਹੀਂ ਸੁਨੇਹਾ ਭੇਜਿਆ ਤੇਰੀ ਆਪਣੇ ਮਾਮੇ ਦੇ ਅਗਲਾ ਹੈ ਪਰਸੋਂ ਨੂੰ ਮੁੜਿਆ ਮੈਂ।
ਮੁੜ ਕੇ ਕਦ ਆਊਂਗਾ ਫਿਰ? ਮੁੜ ਕੇ ਕਦ ਆਊਂਗਾ? ਪਰਸੋਂ ਪਰਸੋਂ ਨਹੀਂ, ਅੱਜ ਸਵੇਰੇ ਸਵੇਰੇ ਮੈਂ ਸ਼ਾਮ ਨੂੰ ਆ ਜਾ।
ਨਹੀਂ, ਫਿਰ ਇੱਕ ਦਿਹਾੜੀ ਤਾਂ ਲੱਗਣੀ ਹੈ ਵੀਰੇ ਯਾਰ, ਤੂੰ ਆਏ ਨਾ ਨਾ ਕਰਿਆ ਯਾਰ। ਦੇਖ ਜਦ ਉਰੇ ਮੈਨੂੰ ਨਹੀਂ ਪਤਾ ਮੈਂ ਕੰਮ ਸਾਂਭਣਾ ਆ ਕੇ।
ਤੂੰ ਐਂ ਕਰ ਯਾਰ, ਪੀਣੀ ਤਾਂ ਦਾਰੂ ਮੇਤੇ ਦੋ ਬੋਤਲ ਲੈ ਲਿਆ, ਪੈਸੇ ਕਾਹਨੂੰ ਲੈਣੇ ਲੈ ਕੇ ਜਾਣੇ ਤਾਂ? ਮੈਂ ਤੈਨੂੰ ਦੋ ਬੋਤਲ ਲੈ ਕੇ ਦੇ ਦਿੰਦਾ, ਠੀਕ ਨਹੀਂ ਬਾਈ? ਪੀਣੀ ਤਾਂ ਦਾਰੂ ਤਾਂ ਦੋ ਤਿੰਨ ਦਿਨ, ਹੋਰ ਤਾਂ ਕੁਛ ਕਰਨਾ ਨਹੀਂ। ਛਾਪੜ
ਦੋ ਬੋਤਲਾਂ ਦੋ ਸੌ ਰੁਪਏ ਦੇ ਦੇ ਚੱਲ।
ਹਾਂ
ਫੇਰ ਆਹੀ ਕੰਮ ਨਾ।
ਨਾ ਦੋ ਸੌ ਕਦੇ ਤਿੰਨ ਸੌ ਦੀ ਆਰਾਮ ਦੀ ਬੋਤਲ ਹੈ, ਤਿੰਨ ਸੌ ਵੀਹ ਦੀ ਆਉਂਦੀ ਆ ਉਹ।
ਆਹੋ, ਫੇਰ ਮੈਂ ਇਹਨੂੰ ਸੌ ਸੌ ਦੋ ਸੌ ਦੇ ਕੋਲ ਚਾਹੀਦਾ ਹੀ ਹੈ ਯਾਰ।
ਛੇ ਜਾਂ ਸੌ ਦੋ ਸੌ ਕੋਲ ਇਦਾਂ ਨਹੀਂ ਹੈਗਾ। ਲੈ ਫੜ।
ਆਏ ਨਾ ਕਰਿਆ ਕਰ ਮੇਰੇ ਨਾਲ।
ਹਾਂ
ਠੀਕ ਆ ਵੀ ਬਾਲ ਆਏ ਕਰ।
ਚੱਲ ਇੱਕ ਬੋਤਲ ਨਾਲ ਦੋ ਸੌ ਰੁਪਈਏ ਚੱਲ।
ਨਹੀਂ, ਦੋ ਬੋਤਲ ਨਾਲ ਦੋ ਸੌ।
ਨਹੀਂ ਨਾ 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 ਨਹੀਂ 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 ਨਹੀਂ
ਇਹ ਗੱਲ ਸੁਣ ਲੈ, ਤੇ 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 ਗਿਆਰਾਂ ਮਹੀਨੇ ਤੇ ਤੇ ਲਿੱਤਾ ਵੀ ਗਿਆ ਮੈਂ ਮੈਂ ਤੇ ਤੇ ਲਿੱਤਾ ਵੀ ਗਿਆ ਗਿਆਰਾਂ ਮਹੀਨੇ ਚ।
ਮੈਂ ਮੈਂ ਤੇਰੇ ਪਹਿਲਾਂ ਗੱਲ ਹੋਈ ਤਾਂ ਪੈਸੇ ਤੇਰਾ ਤੇਰਾ ਮੈਂ ਆਪਾਂ ਤੇਰੀ ਗੱਲ ਹੋਈ ਨਾ, ਪੈਸੇ ਨਹੀਂ ਦੇਣੇ ਹੈਗੇ, ਤੈਂ ਮੋਟਰ ਦੀ ਰਾਖੀ ਰੱਖਣੀ ਹੈ, ਤੈਨੂੰ ਸੁਬਾਹ ਸ਼ਾਮ ਰੋਟੀ, ਸ਼ਾਮ ਨੂੰ ਦਾਰੂ। ਗੱਲ ਤੇਰੇ ਨਾਲ ਆਏ ਹੋਈ ਹੋਈ ਆ।
ਅੱਛਾ ਇੱਕ ਮਿੰਟ, ਦਿਨ ਚ ਮੈਂ ਕੰਮ ਕਰਿਆ, ਰਾਤ ਨੂੰ ਰਾਖੀ ਰੱਖਾਂ।
ਹਾਂ
ਅਸੀਂ ਤਾਂ ਮੇਰਾ ਰਾਤ ਦਾ ਬਣਦਾ ਪਾਲ ਬਣਦਾ ਕਿ ਨਹੀਂ?
ਨਾ ਹਾਂ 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 ਹਾਂ
ਅੱਛਾ, ਹੋਰ ਰਾਤ ਦਾ ਕਿਆ ਬਣਦਾ ਬਾਈ? ਜੇ ਮੈਨੂੰ ਉਰੇ ਕੋਈ ਮਾਰ ਕੇ ਤਾਂ ਕੱਲ ਨੂੰ ਮੈਨੂੰ ਕਹਿਣਾ ਵੀ ਚੱਕ ਲਓ ਘਰ ਦੇ ਨੂੰ, ਕਹਿਣਾ ਵੀ ਆ ਚੱਕ ਅੱਸੀ ਹਜ਼ਾਰ ਰੁਪਈਆ।
ਬੜਾ ਪਾਲ ਬਾਈ ਤੂੰ ਹੀ ਆ ਜਾ, ਮੈਂ ਤਾਂ ਕਹਿੰਦਾ ਯਾਰ
ਚੱਲ ਪਾਲ ਪੈ ਜਾ ਕਰ ਯਾਰ, ਪੈ ਜਾ, ਆ ਜਾ ਆ ਜਾ ਪਾਲ, ਸਾਂਭ ਲਾ ਨਾ, ਜਿਹੜਾ ਤੈਨੂੰ ਬੰਦਾ ਮਿਲਦਾ ਉਹਨੂੰ ਰੱਖ ਲਾ।
ਸਾਂਭ ਲੈ ਡਿਊਟੀ। ਹਾਂ
ਮੈਂ ਮੈਂ ਤਾਂ ਕੁਝ ਨਹੀਂ ਕਹਿੰਦਾ, ਤੂੰ ਪਾਲ ਨੂੰ ਰੱਖ ਯਾਰ।
ਮੈਂ ਤਾਂ ਨੀ ਰੱਖਣਾ, ਮੈਂ ਆੜੀ ਤੇਰੇ ਨਾਲ ਆ, ਆੜੀ ਤੇਰੇ ਨਾਲ ਆ, ਮੈਂ ਕਾਹਦਾ ਰੱਖਾਂ ਪਾਲ ਨੂੰ? ਫਿਰ ਲੜੂ ਕੌਣ?
ਲੜੀ ਨਾ ਇਹਦੇ ਨਾਲ ਲੜ ਵੀ।
ਮੈਂ ਇਹਦੇ ਨਾਲ ਕਿੱਥੇ ਲੜੂ? ਮੈਂ ਉੱਥੇ ਬੈਠਾ ਤਾਂ ਗੁੱਜਰ ਬਾਈ ਇੱਧਰ ਨੂੰ ਆਇਆ, ਕਹਿੰਦਾ ਮੈਨੂੰ ਮਿਲ ਕੇ ਜਾਈਂ। ਹੁਣ ਦੇਖਦੇ ਕਿਆ ਕਹਿੰਦਾ ਇਹ।
ਹਾਂਜੀ ਬਾਈ, ਮੈਂ ਚੱਲਿਆ ਘਰ ਨੂੰ ਫਿਰ।
ਹਾਂ,
ਮੈਂ ਘਰ ਨੂੰ ਚੱਲਿਆ ਬਾਈ। ਹਾਂ।
ਚਾਬੀ ਲੈ ਕੇ ਆਇਆ।
ਨਹੀਂ।
ਸਾਡੀ ਰੋਟੀ ਨਾ ਦੁਪਹਿਰੇ ਦੀ ਲਿਆਈ ਰੋਟੀ ਅਸੀਂ ਯਾਰ ਲਾ- ਤੇਰੇ ਕੰਮ ਨਿਬੇੜ ਕੇ ਲੱਗ ਜਾਣਾ।
ਕਿਉਂ? ਠੀਕ ਹੈ।
ਹੋਰ ਹੋਰ
ਵੀ ਕਿਆ ਫਾਇਦਾ ਯਾਰ, ਅੰਨ ਖਰਾਬ ਹੋਊਗਾ ਵਿਚਾਰੇ, ਉਹ ਉਹ ਪਕਾਊਗੀ।
ਨਹੀਂ ਨਹੀਂ
ਹਾਂ ਚੱਲ ਠੀਕ ਹੈ ਫਿਰ, ਤੁਹਾਡਾ ਸਮਾਨ ਫੜਾ ਜਾ ਮੈਂ ਦੁਪਹਿਰ ਨੂੰ ਆ ਕੇ।
ਦੁਪਹਿਰੇ ਨੂੰ ਕਿੰਨੇ ਵਜੇ ਆਉਂਗਾ?
ਤੂੰ ਦੱਸ, ਤਿੰਨ ਵਜੇ ਆ ਜਾਂਦਾ।
ਤਿੰਨ ਵਜੇ ਨਹੀਂ ਆਉਣਾ
ਹਾਂ।
ਨਾ ਨਾ, ਇਹਦਾ ਨਿਬੜ ਗਿਆ ਕੰਮ, ਅਸੀਂ ਨਿਬੇੜ ਦੇਣਾ ਇਹ।
ਤੂੰ, ਆ ਦੋ ਘੰਟੇ ਦੇ ਬਾਅਦ ਆ ਜਾ ਸਾਡੇ ਕੋਲ। ਅਸੀਂ ਦੋ ਘੰਟੇ ਲਾਉਣੇ ਆ ਅਸੀਂ ਗਠਿਆਂ ਦੇ।
ਬਸ ਬਸ ਠੀਕ ਹੈ,
ਦੋ ਘੰਟੇ ਲਾਉਣੇ ਬਾਈ,
ਅਸੀਂ ਅਸੀਂ ਆਪਣਾ ਰੋਟੀ ਰੂਟੀ ਘਰਾਂ ਜਾ ਕੇ ਖਾ- ਖਾ ਕੇ ਫਿਰ ਅਮ, ਲੱਗ ਜਾਣਾ।
ਲੰਘ ਜਾਣਾ।
ਮੇਰਾ ਝੋਲਾ ਹੋਈ ਪਿਆ, ਮੈਂ ਤਾਂ ਇੱਥੇ ਬੱਸ ਚੜ ਜਾਣਾ ਇੱਥੇ ਤੇ।
ਬਸ ਠੀਕ ਹੈ, ਠੀਕ ਹੈ।
ਠੀਕ ਆ, ਤੂੰ ਆਪਣਾ ਆ ਜਾ ਬਸ।
ਆ ਗਿਆ, ਆ ਗਿਆ ਮੈਂ। ਤਾਂ ਅੱਜ ਹੀ ਕੱਲ੍ਹ ਨੂੰ ਸਵੇਰੇ ਸਾਜਰੇ, ਅੱਜ ਰਾਤ ਨੂੰ ਮੈਂ
ਯਾਰ ਜਾਂ ਤੈਨੂੰ ਕਹਿ ਦਿੱਤਾ ਬਾਈ। ਉਹ ਚਾਚੇ ਉਹ ਗੁੱਛੀ ਜਾ।
ਤੇ ਫਿਰ ਮੈਂ ਰਾਤ ਨੂੰ ਮੈਂ ਪੈ ਜੂਗਾ ਇੱਥੇ, ਰਾਤ ਨੂੰ ਮੈਂ ਪੈ ਜੂਗਾ ਫਿਰ ਇੱਥੇ।
ਹੈਂ, ਪਾਲ ਨੂੰ ਪਾਲਾ ਅੱਜ ਦੀ ਰਾਤ
ਚੱਲ ਪਾਲ ਨੂੰ, ਪਾਲ ਨੂੰ ਖਿੱਚ ਦੋ, ਖਿੱਚ ਦੋ ਕੰਮ।
ਖਿੱਚਦਾ।
ਹਾਂ, ਨਾਲੇ ਤੂੰ ਨਾ ਗੁੱਜਰ ਬਾਈ ਗੱਲ ਸੁਣ ਲੈ ਮੇਰੇ ਨਾਲ, ਮੇਰੇ ਨਾਲ ਲੜੇ ਨਾ ਕਰ ਤੂੰ।
ਹਾਂਜੀ ਯਾਰ, ਜਨਾਨੀਆਂ ਬੰਦੇ ਦਾ ਆਪਣੇ ਘਰ ਵਾਲੇ ਨਾਲ ਲੜਦੀ ਹੁੰਦੀ ਹੈ ਨਾ।
ਆਹ ਦੇਖ ਲੈ ਪਾਲ ਬਾਈ, ਆ ਸੱਚ ਆ ਗਿਆ ਮੂੰਹ ਪਰ। ਆਪਣੇ ਆਪ ਨੂੰ ਜਨਾਨੀ ਕਹਿੰਦਾ ਇਹ, ਮੈਨੂੰ ਬੰਦਾ ਕਹਿੰਦਾ।
ਆਹੋ, ਤੂੰ ਬੰਦਾ ਹੀ ਹੈ ਨਾ, ਮਾਲਕ ਆ ਤੂੰ ਮੇਰਾ।
ਹਾਂ ਹਾਂ ਮਾਲਕ ਵਿੱਚ ਆਪਣੇ ਦੇਖ ਲੈ, ਕਹਿੰਦਾ ਜਨਾਨੀ ਜਨਾਨੀਆਂ ਨਾਲ ਬੰਦੇ ਲੜਦੇ ਹੀ ਹੁੰਦੇ ਆ ਹੁਣ।
ਅਸੀਂ ਤੇਰੇ ਖੇਤ 'ਚ ਕੰਮ ਕਰਦੇ ਆ ਨਾ, ਤੂੰ ਮੇਰਾ ਮਾਲਕ ਆ, ਸਮਝਣਾ ਸਮਝ ਤੂੰ। ਆਹੋ, ਅਸੀਂ ਹੁਣ ਤਾਂ ਹੁਣ ਹੁਣ ਦੇ ਜ- ਹੁਣ ਦੇ ਟਾਈਮ ਤਾਂ ਅਸੀਂ ਤੇਰੀ ਜਨਾਨੀਆਂ ਵਾਂਗੂ ਆਇਆ ਕਿਉਂ ਆਰਡਰ ਅਸੀਂ ਤੇਰੇ ਸਮਝਣੇ ਆ।
ਹਾਂ ਲੈ ਮੈਂ ਚੱਲਿਆ,
ਜਦ ਤੱਕ ਅਸੀਂ ਸੜਕ ਪਰ ਚੜ ਗਏ ਫਿਰ ਤੂੰ ਸਾਡਾ ਕੁਛ ਨਹੀਂ ਹੈਗਾ, ਨਾ ਮਾਲਕ ਆ, ਨਾ ਅਸੀਂ ਤੇਰੀ ਤੀਵੀਂ ਆ ਕਿ ਨਹੀਂ ਚਾਚੇ?
ਮੈਂ ਚੱਲਿਆ ਫਿਰ ਆਉਂਦਾ ਮੁੜ ਕੇ। ਹੈਂ ਲੋਈ ਆ, ਲੋਈ ਲੈ ਜਾ ਮੈਂ ਨਾਲ।
ਕੋਈ ਨਹੀਂ, ਕੋਈ ਨਹੀਂ ਜਾਏ।
ਹੁਣ ਥੋੜੀ ਠੰਡ ਘਟ ਗਈ ਯਾਰ, ਜਦ ਮੈਂ ਘਰ ਤੋਂ ਆਇਆ ਯਾਰ ਬਹੁਤ ਹੀ ਸੂਰਜ ਨੇ
ਨਹੀਂ,
ਧੁੰਦ ਸਵੇਰੋਂ ਜ਼ਿਆਦਾ
ਸੂਰਜ ਨੇ ਬਹੁਤ ਗਰਮੀ ਪਾਈ, ਉਹਦੇ ਕਰਕੇ ਨਾ ਘਟ ਗਿਆ ਵਾ।
ਸਵੇਰੇ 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 ਇਹਦਾ ਤਾਂ
ਧੁੰਦ ਬਹੁਤ ਸੀ,
ਸਵੇਰੇ ਠੰਡ ਬਹੁਤ ਸੀ ਯਾਰ, ਧੁੰਦ ਵੀ ਬਹੁਤ ਸੀ ਅੱਜ ਸਵੇਰੇ ਯਾਰ।
ਪੰਜ ਸੱਤ ਦਿਨ ਠੀਕ ਹੈ।
ਹੂੰ
ਜੇ ਤਾਂ ਇੱਦਾਂ ਧੁੱਪਾਂ ਮਿਲਣ ਲੱਗ ਗਈ ਨਾ ਪੰਜ ਸੱਤ ਦਿਨ, ਫੇਰ ਠੰਡ ਨਹੀਂ ਰਹਿਣੀ।
ਹਾਂ ਹਾਂ ਹਾਂ
ਚੱਕ ਹੋ ਜਾਣੀ।
ਅੱਜ ਛੱਬੀ ਜਨਵਰੀ ਹੈ ਯਾਰ।
ਫਿਰ ਮਨਾ ਛੱਬੀ ਜਨਵਰੀ, ਨਾਲੇ ਕਹਿੰਦਾ ਮੈਂ ਮੀਟ ਖਿਲਾਊਂਗਾ, ਲੈ ਲੈ ਤੇਰਾ ਮੀਟ ਵੀ ਵੜ ਗਿਆ, ਤੇਰੀਆਂ ਬੋਤਲਾਂ ਚੱਕੇ ਵੜ ਗਈਆਂ।
ਹਾਂ ਹੁਣ ਨਾ ਨਾ ਹੁਣ ਤਾਂ ਪੈਸੇ ਹੀ ਮੰਗੀ ਜਾਂਦੇ ਆ।
ਨਾ ਗੱਲ ਸੁਣ ਇੱਕ ਮਿੰਟ, ਇਹ ਗੱਲ ਨਾ ਕਰਿਆ ਕਰ।
ਹਾਂ ਐਂ ਕਰ, ਮੇਰੀ ਗੱਲ ਸੁਣ, ਤੂੰ ਆਪਣੇ ਜਾ ਕੇ ਆ ਜਾ ਤੇ ਬਣਾਉਂਦੇ ਕਰਦੇ ਪਾਰਟੀ, ਕਰਾਂਗੇ ਪਾਰਟੀ। ਜਿੱਦਾਂ ਹੁਣ ਤੂੰ ਕ- ਅੱਜ ਤਾਂ ਜਾਣਾ, ਕੱਲ੍ਹ ਨੂੰ ਆ ਜਾਣਾ, ਪਰਸੋਂ ਨੂੰ ਆਪਾਂ ਛੱਡਦੇ ਹਾਂ ਪਾਣੀ।
ਹਾਂ ਠੀਕ, ਹਾਂ ਹਾਂ, ਮੈਂ ਕਹਿ ਰਹੀ ਹਾਂ ਠੀਕ ਆ, ਲਾ ਦੇਣੇ ਅਸੀਂ,
ਪਾਲ ਬਾਈ ਨੂੰ ਨਾਲ ਲੈ ਲਈ, ਬੂਟੇ ਪੱਟੀ ਜਿੱਥੇ ਹੈ ਨਹੀਂ ਠੋਕ ਦੋ, ਠੋਕ ਦੋ,
ਉਹਦਾ ਲਾਉਣੇ ਆ, ਉਹਦਾ ਲਾਉਣੇ ਆ।
ਉਹ ਲਾਉਣੇ ਆ।
ਹਾਂ ਠੋਕ ਦੋ, ਠੋਕ ਦੋ। ਮੈਂ ਸੋਚਦਾ ਤਾਂ ਵੀ ਇਹਨਾਂ ਨੂੰ ਕੋਈ ਨਹੀਂ ਅਮੀਰੀ ਨਾਲ, ਗਰੀਬੀ ਨਾਲ, ਨਾ ਟਰੰਪ ਨਾਲ, ਨਾ ਰੁਪਈਆ ਥੱਲੇ ਗਿਰਦਾ ਨਾ ਉੱਪਰ ਚੜ੍ਹਦਾ, ਕੋਈ ਨਹੀਂ ਹੈਗਾ। ਬਸ ਇਹਨਾਂ ਨੂੰ ਅਮੀਰੀ ਹੈਗੀ ਆ ਦਾਰੂ ਨਾਲ, ਦਾਰੂ ਮਿਲ ਜਾਵੇ ਫਿਰ ਇਹ ਮੈਂ ਰੁਪਈਏ ਤੋਂ ਵੀ ਅਮੀਰ ਆ ਇਹ, ਰੁਪਈਆ ਇਹਨਾਂ ਵਾਸਤੇ ਲੱਖਾਂ ਵਰਗਾ। ਕੋਈ ਨਹੀਂ ਉਹਨਾਂ ਦਾ ਜੇ ਛੱਬੀ ਜਨਵਰੀ ਦਾ, ਬਸ ਸਿਰਫ ਗੱਲਾਂ ਦਾਰੂ ਦੀਆਂ, ਦਾਰੂ ਚਾਹੀਦੀ ਹੈ ਯਾਰ। ਯਾਰ ਮੈਂ ਕਦੇ ਸੋਚਦਾ ਗੱਲ ਵੀ ਜਿਹੜਾ ਸੋਸ਼ਲ ਮੀਡੀਆ ਵੀ ਕਿਤੇ ਨਾ ਕਿਤੇ ਨਾ ਇਹ ਵੀ ਆਪਣੇ ਹੋਰਾਂ ਵੱਲ ਜਿਹੜੇ ਸੋਸ਼ਲ ਮੀਡੀਆ ਜ਼ਿਆਦਾ ਰਹਿੰਦੇ ਆ, ਇੱਕ ਡਿਪਰੈਸ਼ਨ ਦਾ ਘਰ ਹੈ। ਹੁਣ ਦੋ ਤਿੰਨ ਦਿਨ ਤੋਂ ਕਹਿੰਦੇ ਰੁਪਈਆ ਥੱਲੇ ਗਿਰ ਰਿਹਾ। ਪਹਿਲਾਂ ਟਰੰਪ ਟਰੰਪ ਹੋਈ ਹੋਈ ਤੀ, ਹੁਣ ਆਹ ਆਪਣੇ ਖਿਆਲ 'ਚ ਟੈਕਸ ਦਾ ਰੌਲਾ ਜਿਹਾ ਪਿਆ ਹੋਇਆ, ਕਿਹੜੀ ਚੀਜ਼ਾਂ ਜੀ ਐਸ ਟੀ ਵਧਾ ਰਹੇ ਆ, ਫਲਾਣਾ ਵਧਾ ਰਹੇ, ਉਹਦਾ ਰੌਲਾ ਪਿਆ ਹੋਇਆ। ਇਹਨਾਂ ਨੂੰ ਗੁੱਜਰ ਬਾਈ ਨੂੰ ਪਾਲ ਬਾਈ ਕੋਈ ਨਹੀਂ ਹੈਗਾ, ਕੋਈ ਜੀ ਐਸ ਟੀ ਕੋਈ ਟੈਕਸ ਭਾਵੇਂ ਜਿਹਦੇ ਮਰਜ਼ੀ ਲੱਗ ਜਾਵੇ, ਬਸ ਸਾਨੂੰ ਸਾਡਾ ਸਮਾਨ ਮਿਲ ਜਾਵੇ। ਅੱਜ ਤਾਂ ਬੜੀ ਸੋਹਣੀ ਗੱਲ ਸੁਣਾਈ ਯਾਰ ਮੈਂ, ਇੱਕ ਲਾਈਕ ਤਾਂ ਬਣਦਾ ਗੱਲ। ਪਰ ਮੈਂ ਨਾ ਇਹਨਾਂ ਚੀਜ਼ਾਂ ਵਿੱਚੋਂ ਐਕਸਪੈਰੀਮੈਂਟ ਮੈਂ ਕਰਦਾ ਹੁੰਦਾ ਯਾਰ, ਇਹਨਾਂ ਨੂੰ ਦੇਖ ਇਸ ਇਹ ਇਹ ਚੀਜ਼ ਵਿੱਚ ਕਿੰਨੀ ਖੁਸ਼ੀ ਮਿਲਦੀ ਹੈ। ਖੁਸ਼ੀਆਂ ਕਿੱਥੋਂ ਮਿਲਦੀਆਂ, ਇਹ ਲੱਭਣੀਆਂ ਪੈਂਦੀਆਂ। ਹੁਣ ਇਹ ਨਾ ਸਮਝੋ ਵੀ ਮੈਂ ਦਾਰੂ ਨੂੰ ਕਹਿ ਕੇ ਭਾਈ ਜਿਹਨੇ ਪੀਣੀ ਆ ਤਾਂ ਪੀਣੀ ਓ ਪੀਣੀ ਹੈ। ਜੇ ਗੁੱਜਰ ਬਾਈ ਕਹਿੰਦੇ ਤੂੰ ਦਾਰੂ ਨੂੰ ਪ੍ਰਮੋਟ ਕਰਦੇ, ਮੈਨੂੰ ਫੋਨ ਵੀ ਆਇਆ, ਕਹਿੰਦਾ ਪ੍ਰਮੋਟ ਕਰਦਾ ਫਲਾਣਾ ਕਰਦਾ। ਮੈਂ ਯਾਰ ਗੁੱਜਰ ਬਾਈ ਨੇ ਤਾਂ ਜਦ ਨਹੀਂ ਛੱਡੀ ਦਾਰੂ, ਜਦ ਖਾੜਕੂ ਸਿੰਘਾਂ ਦਾ ਰਾਜ ਤਾ, ਇਹ ਤਾਂ ਜਦ ਵੀ ਲੱਤਾਂ ਤੋੜਤੀਆਂ ਇਹਦੀਆਂ ਉਹਨਾਂ ਨੇ। ਕਹਿੰਦਾ ਦਾਰੂ ਨਹੀਂ ਛੱਡਣੀ ਭਾਵੇਂ ਮਾਰ ਦੋ। ਚੱਲ ਚੱਲੀਏ। ਹਾਂ ਵਾਹ ਬਈ ਵਾਹ, ਬਣਾਤਾ ਡਿਜ਼ਾਈਨ।
ਠੀਕ ਹੈ। ਹਾਂ ਜੀ ਹਾਂ।
ਰੋਟੀ ਪਾ ਦੂੰਗਾ ਜੀ ਮੈਂ ਆਪੇ ਪਾ ਕੇ ਖਾ ਲਵਾਂ, ਦੋ ਮਿੰਟ ਖੜ ਜਾਵਾਂ। ਚੱਲ ਆਪੇ ਪਾ ਲੈਂਦਾ ਫਿਰ ਮੈਂ, ਤੁਸੀਂ ਕਰ ਲਓ ਕੰਮ।
ਮੇਰੀ ਰੋਟੀ ਤਾਂ ਦੇਣੀ ਪਾਣੀ ਆ।
ਕੋਈ ਕੋਈ ਗੱਲ ਨਹੀਂ, ਮੈਂ ਪਾ ਲੈਂਦਾ ਫਿਰ ਮੈਂ ਆਪੇ।
ਮੈਂ ਕਹਿੰਦੀ ਉੱਪਰ ਤਾਂ ਉੱਪਰ ਤੇ ਰੀਲਾਂ ਦੇਖੀ ਜਾਂਦਾ।
ਬਣਾਤਾ ਡਿਜ਼ਾਈਨ ਹੈ। ਮੈਂ ਤੇ ਮੈਂ ਕੇ ਲੱਗੇ ਹੋਏ ਆ ਇੱਥੇ ਰਾਜ ਆਪਣੇ ਦਾ ਕੰਮ ਕਰਨ, ਇਹਦਾ ਲੈਵਲ ਕੱਢਿਆ। ਮੈਂ ਚੱਲ ਜੇ ਇੱਧਰ ਨੂੰ ਮੋਟਰਸਾਈਕਲ ਵੀ ਲਿਆਉਣੇ, ਫਿਰ ਕਢਾਉਣਾ ਹੋਇਆ ਕੋਈ ਚੀਜ਼ ਚੜਾਉਣੀ ਹੋਈ ਇੱਧਰ ਨੂੰ, ਇੱਕ ਲੈਵਲ ਜਿਹਾ ਲਾ ਲਈਏ ਸਾਰਾ। ਦਬਦੇ ਦਬਦੇ ਚੰਗੀ ਤਰ੍ਹਾਂ ਇਹ। ਲੈ ਇੱਧਰ ਵੀ ਬਣਾ ਦਈਏ। ਜਦ ਕਿ ਇਹ ਆਪਾਂ ਨੂੰ ਪਹਿਲਾਂ ਬਣਾਉਣਾ ਚਾਹੀਦਾ ਸਟਾਰਟ ਵਿੱਚ, ਆਪਾਂ ਨੂੰ ਚੜ੍ਹਨੇ ਉਤਰਨੇ ਸੌਖੀ ਹੁੰਦੀ ਇਹ।
ਹੈਂ? ਹੂੰ, ਛਾਲਾਂ ਮਾਰ ਮਾਰ ਕੇ ਚੜ੍ਹਦੇ ਰਹੇ।
ਆਪਾਂ ਉਹ ਟਾਈਮ ਬਣਾਉਣਾ ਜਾਨੂੰ। ਹਾਂ, ਸਭ ਤੋਂ ਪਹਿਲਾਂ ਇਹ ਬਣਾਉਣੀ ਚਾਹੀਦੀ ਜੀ ਆਪਾਂ ਨੂੰ। ਹਾਂ, ਸਾਹ ਚੜ੍ਹ ਗਿਆ, ਸਾਰਾ ਲੇਬਰ ਲਾਇਆ ਜਿੰਨਾ ਵੀ ਤਾਂ। ਬਾਕੀ ਹੁਣ ਕੱਲ੍ਹ ਨੂੰ ਮਿਸਤਰੀ ਦੇਖ ਲਊਗਾ।
ਫਿਰ ਆ ਨਾ ਸਾਰੇ ਰੋਟੀ ਪਾ ਕੇ ਬੇੜੇ ਬੂੜੇ ਚ, ਫਿਰ ਮਸ਼ੀਨ ਲੈ ਦੱਬਣੇ ਵਾਲੀ।
ਹਾਂਜੀ, ਅਸੀਂ ਜਦ ਲਿਆਉਂਗੇ ਜੀ।
ਕਿੰਨਾ ਕੁ ਲੱਗ ਗਿਆ, ਕਿੰਨੀ ਕੁ ਪਨੀਰੀ ਬਚ ਗਈ?
ਬਚ ਗਈ ਕਿ ਬਈ ਬੜੀ ਲੱਗ ਗਈ, ਉਧਰ ਨਹੀਂ ਲਾਇਆ।
ਲਾ ਤਾ ਸਾਰੇ ਪਾਸੇ।
ਕਿਆਰੀ ਲਾਤੀ।
ਫਰੀ ਆ ਤੁਸੀਂ ਹੁਣ?
ਕੀ ਆ, ਹੋਰ ਕੀ ਆ?
ਆਓ ਦੇਖ ਦੇਖ, ਆ ਖਾਲ ਚ ਵੀ ਲਾਤੇ।
ਆ ਤੇਰੇ ਚਕੋਤਰੇ ਜੇ ਪੱਟ ਕੇ ਇਹ ਕਿਆਰੀ ਲਾਤੀ ਮੈਂ।
ਕਿੱਧਰ ਲਾਤੇ ਚਕੂਤਰੇ?
ਆਹ ਦੇਖ ਸਿਰ ਤੇ ਬਾਕੀ ਆ ਲੱਗ ਗਈ ਤੇਰੀ, ਅੱਠ ਕਿਆਰੀਆਂ ਲੱਗ ਗਈਆਂ ਤੇਰੀਆਂ।
ਸੜਕ ਤੇ ਵਧੀਆ ਕਰਿਆ। ਅੱਛਾ, ਆ ਵੀ ਜੱਲ ਹੈ, ਹੋਰ ਤਾਂ ਨਹੀਂ ਖਤਮ ਹੋ ਗਈ ਹੁਣ?
ਬਾਕੀ ਆ ਮੁੱਕ ਗਈ ਪਨੀਰੀ, ਹੁਣ ਅਸੀਂ ਕੀ ਕਰੀਏ?
ਆਹ ਆ ਵੀ ਲੱਗ ਜਾਣੀ ਤੇ ਸਾਲੇ।
ਤੇ ਫਿਰ ਜੇ ਹੁਣ ਦੀ ਪਨੀਰੀ ਲਾਏ ਦਿੰਦੇ ਬਾਈ, ਅਸੀਂ ਅਸੀਂ ਕਿ ਘਰ ਨੂੰ ਵੀ ਜਾਣਾ।
ਪਾਣੀ ਫਿਰ ਹੁਣ ਇਹਨੂੰ ਕੱਲ੍ਹ
ਪਾਣੀ ਕੱਲ੍ਹ ਨੂੰ ਲਾਵਾਂਗੇ।
ਪਾਣੀ ਕੱਲ੍ਹ ਨੂੰ ਲੱਗੂਗਾ ਅੱਜ ਗਿੱਲਾ।
ਨੂੰ ਪੱਕਾ ਕੱਲ੍ਹ ਨੂੰ ਆ ਜਾਊਗਾ।
ਹਾਂ ਹਾਂ, ਕੱਲ੍ਹ ਨੂੰ ਆ ਜਾਊਂਗਾ, ਨਹੀਂ ਮੈਂ ਕਰੂੰਗਾ।
ਹਾਂ
ਇਹਨੂੰ ਕਹਿ ਦੇ ਨਾ ਬਈ ਅੱਧੇ ਨੂੰ ਮੋਟਰ ਚਲਾ ਦੇ, ਇੱਥੇ ਪਾਣੀ ਲਾ ਦੇ, ਜਾਨੂੰ ਮੈਂ ਆ ਜਾਣਾ।
ਨਹੀਂ, ਤੇਤੇ ਪਾਣੀ ਲੱਗਣਾ ਯਾਰ, ਤੂੰ ਲਾਉਂਗਾ ਪਾਣੀ।
ਆਹੋ,
ਚਲ ਮੈਂ ਲਾ ਦੂੰਗਾ।
ਤੂੰ ਲਾ ਦੀ ਆ ਕੇ।
ਇੱਕ ਇੱਕ ਤਾਂ ਬੰਦੇ ਨੂੰ ਪਤਾ ਨਹੀਂ ਹੁੰਦਾ, ਰਗ ਰਗ ਦਾ ਭੇਤੀ ਨਹੀਂ ਹੁੰਦਾ ਬੰਦਾ, ਜਿਹੜਾ ਬੰਦਾ ਰਗ ਰਗ ਦਾ ਭੇਤੀ ਹੁੰਦਾ।
ਤੂੰ ਪਾਣੀ ਆ ਬੜੀ ਮੋਟਰ ਛਡਾ ਲੈ ਤੇ ਹੈਂ
ਹੂੰ
ਤਾਂ ਜਾਣਾ ਕਿਤੇ ਨਹੀਂ, ਸਿੱਧਾ ਘਰ ਨੂੰ ਜਾਣਾ। ਤਾਂ ਕੱਲ੍ਹ ਦਾ ਤੈਨੂੰ ਕੋਟਾ ਦੇ ਦੇਣਾ ਮੈਂ, ਕੱਲ੍ਹ ਵੀ ਤਾਂ ਦੋ ਦਿਨ ਦਾ ਘਰ ਤੇ ਨਹੀਂ ਹਿੱਲਣਾ ਹੈਗਾ।
ਲੈ
ਇਹ ਤੈਨੂੰ ਮੈਂ ਗਰੰਟੀ ਆ, ਤੂੰ ਘਰਾਂ ਪਿਆ ਆਊਗਾ, ਤਾਂ ਕੋਈ ਭੈਣ ਕੋਲ ਨਹੀਂ ਜਾਣਾ ਹੈਗਾ।
ਚੱਲ ਆਏਂ ਕਰ, ਤੂੰ ਮੈਨੂੰ ਘਰਾਂ ਦੇਖ ਲਈ ਇੱਥੇ ਚੱਲ ਪਈ ਸਹੀ ਹੈ।
ਹਾਂ ਹਾਂ ਹਾਂ, ਪੀਟਰ ਕੋਲ ਲੱਭ ਜੂਗਾ? ਨਹੀਂ ਫਿਰ ਪੀਟਰ ਕੋਲ ਲੱਭ ਜੂਗਾ।
ਲੈ ਪੀਟਰ ਕੋਲ ਤਾਂ ਮੈਂ ਜਾਂਦਾ ਨਹੀਂ, ਕਿੰਨਾ ਚਿਰ ਹੋ ਗਿਆ ਚਾਚੇ ਮੈਂ ਨਹੀਂ ਜਾਂਦਾ ਪੀਟਰ ਕੋਲ, ਨਾ ਮੈਨੂੰ ਲੋੜ ਆ।
ਬੇਟਾ ਕੋਲ ਨਹੀਂ ਜਾਂਦਾ ਹੁਣ, ਨਹੀਂ ਗਿਆ ਹੁਣ, ਨਹੀਂ ਜਾਂਦਾ ਬੇਟੇ ਕੋਲ,
ਚਲ
ਦੇਖ ਜਿੱਦਾਂ ਮੈਂ ਤੇਰੇ ਕੋਲ ਰਹਿੰਦਾ ਤੇਰੇ ਕੋਲ ਰਹਿਣਾ ਨਾ, ਮੈਂ
ਪਹਿਲਾਂ ਜਾਂਦਾ ਤਾ।
ਇੱਥੇ ਹੀ ਰਹਿ ਹੁਣ, ਤੈਨੂੰ ਹੁਣ ਤੈਨੂੰ ਤੈਨੂੰ ਸਮਾਨ ਦੇ ਦੇਣਾ, ਇੱਥੇ ਹੀ ਰਹਿ, ਪੈ, ਉੱਠ, ਫਿਰ ਸਵੇਰੇ ਦੋ, ਫਿਰ ਸਾਜਰੇ ਉੱਠ ਜਾਗਾ, ਫਿਰ ਲੈ ਆਈ ਜਾ ਕੇ
ਕਿਤੇ ਜਾਂਦਾ ਨਹੀਂ। ਕਿਆ ਦੇ ਦੇਣਾ ਸਮਾਨ
ਬੋਤਲ ਤੈਨੂੰ।
ਫੇਰ?
ਫਿਰ ਸਵੇਰੇ ਫਿਰ ਦੋ ਸੌ ਰੁਪਏ ਤੈਨੂੰ ਹੁਣ ਦੇ ਦੇਣਾ, ਸਵੇਰੇ ਫਿਰ ਉੱਠ ਕੇ ਪੀ ਲਈ ਹਲੀ, ਸਾਜਰੇ ਜਾ ਕੇ ਠੇਕੇ ਤੇ ਲੈ ਆਈ।
ਸਾਨੂੰ ਪਹਿਲਾਂ ਅੰਡੇ ਬਣਾ ਕੇ ਦੇ।
ਆ ਲੈ
ਭਾਬੀ ਨਹੀਂ
ਉਹ ਏਦਾਂ ਉਹ ਨਹੀਂ, ਹੁਣ ਨਹੀਂ ਬਣਨੇ ਯਾਰ, ਮੇਰੇ ਕੋਲ ਟਾਈਮ। ਮੈਂ ਮੈਂ ਨਾ ਦਰਬਾਰ ਸਾਹਿਬ ਜਾਣਾ ਮੱਥਾ ਟੇਕਣ ਯਾਰ ਅੱਜ। ਉਨੱਤੀ ਨੂੰ ਮੈਂ ਜਾ ਨਹੀਂ ਹੋਣਾ, ਉਨੱਤੀ ਦੀ ਮੱਸਿਆ ਮੈਂ ਪਹਿਲੀ ਟੇਕਿਆ ਮੱਥਾ ਯਾਰ। ਮੈਂ ਕਿਆ ਕਿਹਾ ਤਾਂ ਮੈਂ ਰਗ ਰਗ ਤੇ ਭੇਤੀ ਹੈ ਨਾ, ਰਗ ਰਗ ਤੇ ਭੇਤੀ ਹੈ ਨਾ, ਮੈਨੂੰ ਪਤਾ ਜਿਹੜੀ ਚੀਜ਼ ਮੈਨੂੰ।
ਕਿਆ ਕਿਆ ਮੈਂ ਤਾਂ ਪੈਗ ਲਾਉਣਾ ਹੀ ਲਾਉਣਾ ਤਾਂ ਤੈਨੂੰ ਪਤਾ
ਫਿਰ ਮੈਂ ਦੱਸ ਕਰ ਹੁਣ ਤੂੰ ਉੱਥੇ ਭੈਣ ਕੋਲ ਜਾ ਕੇ ਲਾ ਲੈਂਦਾ ਆਪਣੀ ਕੋਲ।
ਕਿਆ ਉਰੇ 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 ਤੇ ਸਟਾਰਟ ਹੋ ਕੇ ਨਹੀਂ ਜਾਣੀ ਗੱਡੀ।
ਲਾ
ਤੂੰ ਬੋਲਟ 'ਚ ਤੇਲ ਨਹੀਂ ਪਾਉਂਦਾ
ਪੁੱਤ ਜਾ ਕੇ ਲਾ ਲੈਂਦਾ ਟੌਰ ਨਾਲ।
ਨਾ ਨਾ, ਤੈਂ ਬੋਲਟ 'ਚ ਤੇਲ ਪਾਉਂਦਾ ਨਾ ਤਾਂ ਚੱਲਦਾ ਨਾ। ਇਹ ਬੋਲਟ ਆ ਦੁੱਖ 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 ਵਾਲਾ।
ਚਲੋ ਕੋਈ ਨਹੀਂ, ਕਿਤੇ ਨਹੀਂ ਜਾਣਾ ਤਾਂ ਤੇਰਾ ਹੀਲਾ ਹੋ ਗਿਆ ਹੁਣ ਦੋ ਦਿਨ ਦਾ।
ਕਿਆ ਪਤਾ ਮੈਂ ਇੱਥੇ ਹੀ ਬਹਿ ਜਾਣਾ, ਮੈਂ ਘਰ ਤੇ ਰੋਟੀ ਰੋਟੀ ਚੱਕ ਲਿਆਉਣੀ।
ਮੈਂ ਮੈਂ ਤੈਨੂੰ ਕਿਹਾ ਕਹਿੰਦਾ ਮੈਂ ਰਗ ਰਗ ਦਾ ਭੇਤੀ ਹੈ ਨਾ ਮੈਂ।
ਦੇਖ
ਹਾਂ,
ਉਰੀ
ਮੈਂ ਬਹੂ ਦੇ ਮੈਂ ਬਹੂ ਨੂੰ ਹੁਣ ਸਬਜ਼ੀ ਲੈ ਕੇ ਦੇ ਦੇਣੀ ਉੱਥੇ ਤੇ ਉਹਨੂੰ ਕਹਿੰਦਾ ਭਾਈ ਸ਼ਾਮ ਦੀਆਂ ਰੋਟੀਆਂ ਪਕਾ ਦੇ, ਇਹਦੀ ਆਪਣਾ ਰੱਖ ਲੈਣਾ।
ਉਰੀ ਆ, ਉਰੀ ਉਰੀ ਜੁਰੀ ਹੈ, ਕਿਤੇ ਨਹੀਂ ਜਾਣਾ ਇਹਨੇ। ਹਾਂ ਹਾਂ ਹਾਂ, ਠੀਕ ਹੈ।
ਦੇਖਿਆ ਜੀ ਗੁੱਜਰ ਬਾਈ ਕਿ ਵੀ ਭੈਣ ਕੋਲ ਨੂੰ ਜਾਣਾ ਇਹਨੇ ਕੱਲ੍ਹ ਦਾ ਨਾ ਪਤਾ ਨਹੀਂ ਕੋਈ ਰਿਸ਼ਤੇਦਾਰ ਆਇਆ ਤਾਂ ਸਟੋਰੀ ਜਿਹਨੇ ਬਣਾ ਲਈ। ਪਾਲ ਬਾਈ ਨੂੰ ਆਇਓ ਕਹੀ ਜਾਵੇ ਸੱਟਾਂ ਵੱਜ ਗਈਆਂ, ਸੱਟਾਂ ਵੱਜ ਗਈਆਂ, ਮੈਂ ਉਹਦੇ ਕੋਲ ਜਾਣਾ, ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੇ ਦੇ। ਮੈਂ ਕਿਹਾ ਜੇ ਤੈਨੂੰ ਮੈਂ ਪੰਜ ਸੌ ਰੁਪਏ ਦਿੱਤਾ, ਪੰਜ ਸੌ ਤਿੰਨ ਸੌ ਦੀ ਤਾਂ ਬੋਤਲ ਲੈ ਲੈਣੀ, ਦੋ ਸੌ ਰੁਪਏ ਤੇਰੇ ਕੋਲ ਬਚ ਜਾਣਾ, ਮੈਂ ਬੋਤਲ ਤੈਨੂੰ ਮੈਂ ਹੀ ਲੈ ਕੇ ਦੇ ਦਿੰਦਾ। ਫਿਰ ਹੱਸ ਪਿਆ ਕਿ ਬੋਤਲ ਮਿਲ ਜਾਣੀ, ਹੁਣ ਮਿਲ ਗਈ, ਰਾਖੀ ਤਾਂ ਰੱਖੂ ਹੁਣ ਮੋਟਰ ਦੀ।
ਆਪਣੀ ਆਪਣੀ ਉੱਧਰ ਹੋ ਗਈ ਹੁਣ।
ਮੁੱਕਦੇ ਨਹੀਂ, ਜਗ੍ਹਾ ਤਾਂ ਵਾਧੂ ਹੈ।
ਅੱਧਾ ਅੱਧਾ ਕਰਤੇ ਅੱਧਾ।
ਹੂੰ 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 ਮੇਰਾ ਦਿਲ ਟਰੈਕਟਰ ਲੈਣ ਨੂੰ ਵੀ ਕਰਦਾ, ਵਧੀਆ ਜਿਹਾ ਟਰੈਕਟਰ ਲਵਾਂ ਸੱਤ ਅੱਠ ਲੱਖ ਵਾਲਾ, ਪਿੰਡ ਵਿੱਚੋਂ ਸਭ ਤੋਂ ਬੜਾ ਟਰੈਕਟਰ ਮੇਰੇ ਕੋਲ ਹੋਵੇ।
ਬਾਹਰੇ ਖੜਨ ਜਗ੍ਹਾ ਵਾਧੂ।
ਪਲਾਨ ਪਲਾਨ ਹੈ ਮੇਰਾ ਇਹ ਸੋਚਿਆ ਹੋਇਆ। ਇਹ ਤੇਰਾ ਦਾਦਾ ਕਹਿੰਦਾ ਹੁੰਦਾ ਸੀ, ਕਹਿੰਦਾ ਕਿ ਟਰੈਕਟਰ ਵੀ ਲੈਣਾ ਆਪਾਂ ਨੇ ਘੈਂਟ ਜਿਹਾ, ਪਿੰਡ 'ਚੋਂ ਸੋਹਣਾ ਜਿਹਾ, ਸੋਹਣਾ ਜਿਹਾ ਲਵਾਂਗੇ। ਇਹ ਪਤਾ ਕੀ ਹੋ ਜਾਂਦਾ, ਜਦੋਂ ਟਰੈਕਟਰ ਆ ਗਿਆ ਫਿਰ ਜ਼ਮੀਨ ਵੀ ਆ ਜਾਣੀ। ਮੈਨੂੰ ਕਹਿੰਦੇ ਸੀ ਨਾ ਪਹਿਲਾਂ ਵੀ ਥਾਰ ਲੈ ਲਈ ਕੋਠੀ ਪਾ ਲੈ, ਮੈਂ ਕਿਹਾ ਮੈਂ ਉਲਟਾ ਚੱਲਦਾ ਹੁੰਦਾ, ਮੈਂ ਥਾਰ ਲੈ ਕੇ ਕੋਠੀ ਪਾਊਂਗਾ, ਮੈਂ ਘਰ ਬਣਾਊਂਗਾ ਬਾਈ, ਕੋਠੀ ਨਹੀਂ ਘਰ ਬਣਾਊਂਗਾ। ਹੁਣ ਟਰੈਕਟਰ ਲੈ ਲੈਣਾ, ਟਰੈਕਟਰ ਤੋਂ ਬਾਅਦ ਫਿਰ ਜ਼ਮੀਨ ਲਊਂਗਾ ਵਾਹੁਣ ਵਾਸਤੇ। ਇਹ ਪਤਾ ਕੀ ਹੋ ਜਾਂਦਾ, ਜਦੋਂ ਤੁਸੀਂ ਸੋਚਣ ਲੱਗ ਜਾਂਦੇ ਜਿਹੜੀ ਚੀਜ਼ ਬਾਰੇ, ਜਦੋਂ ਮੈਂ ਟਰੈਕਟਰ ਬਾਰੇ ਸੋਚ ਰਿਹਾ ਫਿਰ ਤੁਹਾਡਾ ਉਹ ਚੀਜ਼ ਵੱਲ ਨੂੰ ਜਾਣਾ ਮਨ ਜਾਣਾ ਸ਼ੁਰੂ ਹੋ ਜਾਣਾ। ਜਿੱਦਾਂ ਮੈਂ ਸੋਚ ਲਿਆ ਵੀ ਥਾਰ ਲੈਣੀ ਹੈ, ਪਲਾਨ ਚੱਲ ਪਿਆ ਤਾਂ ਲੈਣ ਵਾਸਤੇ, ਮਹਾਰਾਜ ਨੇ ਆਪੇ ਕਿਰਪਾ ਕਰਤੀ। ਹੁਣ ਮੈਂ ਟਰੈਕਟਰ ਬਾਰੇ ਸੋਚਿਆ ਵੀ ਹਾਂ ਘੈਂਟ ਜਿਹਾ ਟਰੈਕਟਰ ਲੈਣਾ ਨਾ, ਵੱਡਾ ਟਰੈਕਟਰ ਵੀ ਖੜਾ ਜਚੇ ਇੱਥੇ ਤਾਂ ਲੈਣਾ। ਦੇਖਾਂ ਚੱਲ ਪਿਆ ਪਲਾਨ, ਸੋਚਿਆ ਕਰੋ ਆਉਣ ਵਾਲੇ ਫਿਊਚਰ ਵਿੱਚ ਬਹੁਤ ਚੀਜ਼ਾਂ ਸੋਚੀਆਂ ਹੋਈਆਂ, ਪਰ ਵੱਡੇ ਹੀ ਹੁੰਦੇ ਨੇ, ਵੱਡੀਆਂ ਚੀਜ਼ਾਂ ਸੋਚੋ ਵੱਡੀਆਂ ਹੁੰਦੀਆਂ ਫਿਰ ਕੋਲ। ਇੱਧਰ ਭਾਈ ਸਾਹਿਬ ਬੈਠੇ ਨੇ, ਲਾ ਦੇ ਕਦੀ ਟਾਇਲ, ਮੈਂ ਕੋਈ ਗਾਲਾਂ ਨਹੀਂ ਕੱਢਦਾ ਤੈਨੂੰ, ਠੀਕ ਹੈ?
ਆਹੀ ਕੰਮ ਠੀਕ ਹੈ।
ਆਹੀ ਕੰਮ ਠੀਕ ਹੈ। ਹੁਣ ਜੀਤਾ ਭਾਈ ਹੈ, ਜੀਤੇ ਮੈਂ ਵੀ ਇਹੀ ਸੋਚਿਆ ਤਾਂ ਮੈਂ ਆਹੀ ਕਰਨਾ ਤੇ ਇਹੀ ਕਰਨਾ, ਬਸ ਇਸ ਤੋਂ ਅੱਗੇ ਨਹੀਂ ਜਾਣਾ ਹੈ। ਲੈ ਇੱਧਰ ਹੀ ਪਾਤਾ, ਬਣ ਗਿਆ ਪੈਰਲਲ ਜਿਹਾ ਨਾ ਢਲਾਣ ਇੱਧਰ ਨੂੰ। ਗੈਸਟ ਆ ਜੇ ਆ ਗਏ ਜੀ ਨਿਊਜ਼ੀਲੈਂਡ ਤੋਂ ਮਿਲਣ, ਪਰ ਲੇਟ ਆਏ ਆ। ਮੈਂ ਚੱਲਿਆ ਦਰਬਾਰ ਸਾਹਿਬ, ਹੁਣ ਉਹਨੂੰ ਕਿਹਾ ਸੀ ਵੀ ਗਿਆਰਾਂ ਕੁ ਵਜੇ ਆ ਜਿਓ, ਦੋ ਵਜੇ ਚੱਲੇ, ਲੇਟ ਆਏ। ਚਲੋ ਕੋਈ ਨਹੀਂ, ਹੁਣ ਬੈਠਦੇ ਘੜੀ ਘੰਟਾ ਨਾਲ ਜੀ। ਲਓ ਜੀ ਭਾਈ ਗੈਸਟ ਆ ਗਏ ਨੇ ਨਿਊਜ਼ੀਲੈਂਡ ਤੋਂ, ਟਰੰਗੇ ਸਾਈਡ ਰਹਿੰਦੇ ਨੇ, ਉੱਥੇ ਮਿਲਦੇ ਆ, ਇੱਥੇ ਘਰੇ ਆ ਗਏ ਹੈ। ਆ ਜਾਓ ਆ ਜਾਓ। ਨਿੰਮਾ ਭਾਜੀ ਵੀ ਜਾਣਗੇ। ਖੜ ਜਾ ਇੱਕ ਮਿੰਟ, ਓਏ ਛਾਲ ਮਾਰਦੀ ਲੈ, ਬੈਠ, ਬੈਗ ਫੜ ਲੈ, ਬੈਗ ਫੜ ਲੈ ਬੈਗ।
ਉਹ ਹੀ ਪਾਲਵਾਂ ਵਿੱਚ।
ਗੈਸਟ ਆ ਗਏ ਤੇ ਘਰਾਂ ਤਾਂ, ਸੌਰੀ ਨਿੰਮੇ ਇੱਕ ਘੰਟਾ ਲੇਟ ਆਉਣ ਵਾਸਤੇ।
ਹੂੰ ਗੈਸਟ ਆ ਗਏ ਤੇ।
ਹਾਂ, ਨਿਊਜ਼ੀਲੈਂਡ ਤੇ ਆਈ ਕੋਈ ਫੈਮਿਲੀ ਮਿਲਣ, ਉਹਨੂੰ ਮੈਂ ਕਿਹਾ ਸੀ ਚਲੋ ਕੋਈ ਗੱਲ ਨਹੀਂ, ਮੈਂ ਟਾਈਮ ਨਾਲ ਆ ਗਏ, ਜੇ ਹੋਰ ਦਸ ਮਿੰਟ ਲੇਟ ਹੋ ਜਾਂਦਾ ਆਪਾਂ ਲੰਘ ਗਏ ਤੇ।
ਅੱਛਾ। ਹਾਂ।
ਇਹਦਾ ਟਾਈਮ ਟਾਈਮ ਦੀ ਗੱਲ ਹੈ।
ਫੜ ਲੈ, ਕਿਆ ਕਰਦਾ। ਹੁਣ ਸਾਨੂੰ ਮਿਲ ਗਈ ਹੈ ਗੱਡੀ। ਅਸੀਂ ਘਰ ਤੋਂ ਆਏ ਤੇ ਬੋਲਟ ਪਰ, ਕਿਉਂਕਿ ਇਹ ਗੱਡੀ ਘੈਂਟ ਗੱਡੀ ਆ
ਹੂੰ ਹਾਂ
ਤੇ ਇਹਨੇ ਸਾਰਾ ਹਜ਼ਾਰ ਕੁ ਰੁਪਏ ਚ ਮੁੜਿਆ ਹੋਣਾ।
ਹਾਂ, ਇੰਨੇ ਕੁ ਮੋੜ ਬਾਈ।
ਹਜ਼ਾਰ ਰੁਪਏ ਦੀ ਸਾਡੀ ਬੱਚਤ ਹੈ।
ਹੂੰ
ਉਹ ਨਹੀਂ ਫਿਰ ਮੈਂ ਕਹਿੰਦਾ ਕੱਲ੍ਹ ਨੂੰ ਜਾਣਾ ਕਾਲਜ ਆਪਾਂ, ਮੈਂ ਕਿਹਾ ਜੇ ਲੇਟ ਹੋ ਗਏ ਫਿਰ ਔਖਾ ਹੋ ਜਾਊਗਾ।
ਉਹੀ ਤਾਂ ਗੱਲ ਬਾਈ। ਹੂੰ
ਠੀਕ ਹੈ, ਹੁਣ ਆਪਾਂ ਆਰਾਮ ਨਾਲ ਆਵਾਂਗੇ।
ਹੋਰ ਹੋਰ
ਹਾਂ, ਨਹੀਂ ਥਾਰੇ ਲੈ ਜਾਣੀ ਤੇ ਥਾਰ ਦਾ ਸਵਾਦ ਬੜਾ ਹੁੰਦਾ। ਇਹ ਹੈਗੀ ਜੀ ਸਾਡੀ ਇਹ ਇਹ ਹੈਗੀ ਸਾਡੀ ਪਰਮੇਸ਼ਰ ਦੀ ਗੱਡੀ ਜੀ।
ਥਾਰ ਚ ਥੱਕਦਾ ਥੱਕਦਾ ਨਹੀਂ ਹੈਗਾ ਉਹਦੇ ਚ। ਹਾਂ ਬਾਈ, ਥਾਰ ਚ ਥੱਕਦਾ ਨਹੀਂ ਬੰਦੇ।
ਪਰਮੇਸ਼ਰ, ਹਾਂ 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 ਇਹ ਇੱਕ ਇਹਦੀ ਇਹ ਪ੍ਰੋਬਲਮ ਅੱਸੀ ਤੋਂ ਉੱਪਰ ਜਾਂਦੀ ਨਹੀਂ ਇਹ।
ਬਾਈ ਬਟਨ ਵੀ ਖੁੱਲੇ ਪਏ ਲੈ, ਆ ਦੇਖੋ ਆ ਬਟਨ
ਹਾਂ, ਅੱਸੀ ਤੋਂ ਉੱਪਰ ਭੱਜਦੀ ਨਹੀਂ ਹੈਗੀ ਇਹ, ਆਹ ਪ੍ਰੋਬਲਮ ਇਹਨੂੰ। ਕੋਈ ਨਾ ਕਰਦਾ ਤੇ ਪਟਣਾ।
ਲੱਗ ਹੋ ਗਿਆ ਲੋਟ ਚੱਕਵਾਂ ਚ।
ਹਾਂ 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 ਬੈਲਟਾਂ ਲਾ ਲਈਏ ਤੇ ਲੈ ਕੇ ਰੱਬ ਦਾ ਨਾਮ ਹੁਣ ਤੋਰੀਏ ਵੀ ਗੱਡੀ।
ਹਾਂ, ਲੈ ਕੇ ਰੱਬ ਦਾ ਨਾਮ ਤੋਰ ਲਵੇ ਗੱਡੀ।
ਵਾਹਿਗੁਰੂ ਸਤਨਾਮ। ਹਾਂ, ਰਸਤੇ 'ਚ ਖੜੇ ਆ, ਮੈਂ ਕਿਹਾ ਪਰੌਂਠੇ ਖਾ ਲਈਏ ਨਿੰਮੇ, ਭੁੱਖ ਲੱਗੀ ਆ ਪੂਰੀ ਬਹੁਤ ਜ਼ਿਆਦਾ। ਉਹਨਾਂ ਦਾ ਵੀ ਸਿੱਕੜੀ ਹੈਗੀ, ਬਹੁਤ ਭੁੱਖ ਲੱਗੀ ਹੋਈ।
ਹੋਰ
ਪਰੌਂਠਿਆਂ ਦੇ ਨਾਲ ਕੰਪਲੀਮੈਂਟਰੀ ਛੋਲੇ ਫ੍ਰੀ ਮਿਲੇ। ਵਾਹ ਬਾਈ ਵਾਹ, ਇੱਥੇ ਹੀ ਆਏ ਕਰਾਂਗੇ ਅੱਗੇ ਤੇ ਨਿੰਮੇ ਹੈ। ਲਓ ਜੀ, ਰੂਮ ਮਿਲ ਗਿਆ। ਸ਼ੁਕਰੀਆ ਬਾਈ ਤੇਰਾ, ਧੰਨਵਾਦ। ਆ ਜਾ, ਕੋਈ ਗੱਲ ਨੀ, ਲਾ ਲਾਂਗੇ ਜੀ, ਲਾ ਲਾਂਗੇ, ਠੀਕ ਹੈ, ਲਾ ਲਾਂਗੇ।
ਚੁਟਕਲੀ ਲਾ ਲਓ ਹੁਣ ਉੱਥੇ।
ਤੇ ਹੁਣ ਚੱਲਦੇ ਆਂ ਦਰਬਾਰ ਸਾਹਿਬ ਮੱਥਾ ਟੇਕਣ ਪਹਿਲਾਂ, ਉਸ ਤੋਂ ਬਾਅਦ ਫਿਰ ਪੈਂਦੇ ਆਂ। ਚੱਲ ਵੀ ਚੱਲੀਏ ਨਿੰਮੇ ਫਿਰ ਦਰਬਾਰ ਸਾਹਿਬ ਮੱਥਾ ਟੇਕੀਏ।
ਲੋਕ ਲਾ ਦਈਏ।
ਲੋਕ ਲਾ ਹੈ ਨਿੰਮੇ। ਮੈਂ ਜੇ ਆਪਾਂ ਪਹਿਲਾਂ ਅੱਜ ਦੇ ਨਾ ਛੱਬੀ ਜਨਵਰੀ ਨੂੰ ਵਾਹਗਾ ਬਾਰਡਰ ਜਾਣਾ ਦਾ, ਜਿੱਥੇ ਪਰੇਡ ਦੇਖਣਾ, ਤਾਂ ਹੀ ਮੈਂ ਗੈਸ ਲਾਇਆ ਵੀ ਇੰਨਾ ਜਿਹੜਾ ਇੱਥੇ ਸੰਗਤ ਆਈ ਆ, ਟੂਰਿਸਟ ਵੀ ਆਏ ਹੋਏ, ਤੇ ਛੱਬੀ ਜਨਵਰੀ ਨੂੰ ਗਏ ਹੈਗੇ ਆਪਾਂ।
ਹਾਂ, ਆਪਾਂ ਇੱਕ ਵਾਰੀ ਗਏ ਵੀ, ਆਪਾਂ ਗਏ ਵੀ ਤੇ ਇੱਕ ਵਾਰੀ। ਹਾਂ
ਹਾਂ, ਛੱਬੀ ਛੱਬੀ ਜਨਵਰੀ ਗਣਤੰਤਰ ਦਾ ਅੱਜ ਅੱਜ ਦੇ ਦਿਨ, ਅੱਜ ਦੇ ਦਿਨ ਨਹੀਂ ਗਏ ਕਦੇ ਵੀ।
ਹਾਂ ਹਾਂ ਸੰਗਤ
ਬੰਦੇ ਬੰਦੇ ਨਾ ਬੰਦ ਨਾ ਬਈ ਨਾ ਵੀਰੇ ਨਾ। ਲਓ ਜੀ, ਪੁੱਜ ਗਏ ਦਰਸ਼ਨੀ ਡਿਊਟੀ। ਥੋੜਾ ਕੈਮਰਾ ਸਾਫ਼ ਕਰ ਲਵਾਂ, ਕੈਮਰਾ ਧੁੰਦਰਾ। ਲਓ ਜੀ, ਪੁੱਜ ਗਏ ਦਰਬਾਰ ਸਾਹਿਬ। ਵੱਡੀ ਲਾਈਨ ਬੰਦ ਕਰਤੀ ਕਿਉਂਕਿ ਮਹਾਰਾਜ ਦਾ ਸੁਖਾਸਨ ਕਰਨਾ, ਇਸ ਕਰਕੇ ਨਾ ਵੱਡੀ ਲਾਈਨ ਬੰਦ ਕਰ, ਛੋਟੀ ਲਾਈਨ ਚੱਲਦੀ ਇਕੱਲੀ ਫਿਰ। ਆਹ ਦੇਖੋ ਜੀ ਤੁਸੀਂ ਇੱਥੇ ਆਹ ਵੱਡੀ ਲਾਈਨ ਇੱਧਰ ਬੰਦ ਕੀਤੀ ਹੋਈ ਹੈ ਸਿਰੇ ਤੱਕ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਸੁਬਾਹ ਕਰਾਂਗੇ ਇਸ਼ਨਾਨ। ਸੰਗਤਾਂ ਹੀ ਸੰਗਤਾਂ ਚਾਰੇ ਪਾਸੇ। ਚੌਂਕੀ ਚੱਲੀ ਹੈ ਜੀ, ਦਰਬਾਰ ਸਾਹਿਬ ਜਾਓਗੇ ਇੱਥੋਂ।
ਨਿੰਮਾ ਜੋੜੇ ਲੈਣ।
ਉਹ ਦਿਖਾਤਾ ਹੂੰ ਸਰ।
ਉਹ ਨਹੀਂ ਦੇਖਣਾ ਹੈਗਾ ਨਿੰਮੇ, ਦੱਸ ਕੇ ਅਸੀਂ ਨਹੀਂ ਦੇਖਣਾ ਹੈਗਾ।
ਭਾਈ ਹੁਣ ਤਾਂ ਪੈਣੇ ਦਾ ਟਾਈਮ ਆ ਬਸ।
ਹਾਂ, ਬੈਠ ਦਾ ਟਾਈਮ ਹੁਣ। ਵੀਰ ਹੋਣੀ ਮਿਲਿਆ ਦਿੱਲੀ ਤੋਂ। ਦਿੱਲੀ ਕਿਹੜੀ ਜਗ੍ਹਾ?
ਦਿੱਲੀ ਕਨਈਆ ਨਗਰ।
ਕਈ ਆਏ ਨਾ, ਠੀਕ ਆ। ਦਰਬਾਰ ਸਾਹਿਬ ਦਰਸ਼ਨ ਨੇ ਛੱਬੀ ਜਨਵਰੀ ਕਰਕੇ ਆਏ ਤੇ
ਛੱਬੀ ਜਨਵਰੀ ਕਰਕੇ ਸ਼ਹੀਦਾਂ ਸਾਹਿਬ ਗੁਰਦੁਆਰੇ।
ਸ਼ਹੀਦਾਂ ਸਾਹਿਬ ਗੁਰਦੁਆਰੇ।
ਹਾਂਜੀ,
ਹਾਂ ਹਾਂ, ਅੱਜ ਮੈਨੂੰ ਬਹੁਤ ਫੈਮਲੀਆਂ ਮਿਲੀਆਂ ਜਿਹਨੇ ਸ਼ਹੀਦਾਂ ਸਾਹਿਬ ਗੁਰਦੁਆਰੇ ਜਾ ਰਹੇ ਸੀ, ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂ ਅਸੀਂ ਮੱਥਾ ਟੇਕ ਕੇ ਜਾਵਾਂਗੇ।
ਬਹੁਤ ਸੰਗਤ ਹੈ ਤੇ ਅਸੀਂ ਉੱਧਰ ਵੀ ਗਏ ਸੀਗੇ,
ਹਾਂ ਹਾਂ, ਹੂੰ ਹੂੰ
ਉਧਰ ਰਿਪਬਲਿਕ ਡੇ ਪਰੇਡ ਦੇਖਣ, ਉੱਧਰ ਵੀ ਬਹੁਤ ਜ਼ਿਆਦਾ ਬਹੁਤ ਰਸ਼ ਸੀਗਾ, ਬਹੁਤ ਦੋ ਘੰਟੇ ਸਾਨੂੰ ਆਉਣ 'ਚ ਹੀ ਲੱਗ ਗਏ ਉੱਧਰੋਂ ਦੀ।
ਅੱਛਾ, ਪਰੇਡ ਬਹੁਤ ਰਸ਼ ਤਾਂ ਬਹੁਤ ਰਸ਼ ਹੋਣਾ ਸੀ ਅੱਜ ਤਾਂ, ਬਹੁਤ ਹੋਣਾ ਸੀ। ਹਾਂ ਹਾਂ, ਚਲੋ ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ।
Thank you.
ਹਾਂ ਚਲੇ ਵੀ ਮੈਂ ਨਹੀਂ ਤਾਂ ਬਾਗ ਵਾਸੇ ਆਉਣ ਲੱਗ ਗਿਆ।
ਉਹਨਾਂ ਟਾਈਮ।
ਆ ਜਾ ਵੀ ਮੈਂ।
ਹੂੰ
ਇੱਕ ਅੱਜ ਇੱਕ ਅੱਜ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਕਿਹੜੀ ਕਿਆ ਸੀ ਅੱਜ?
ਹੈ। ਹੂੰ
ਅੱਜ ਜਿਹੜੀ ਗੱਡੀ ਤੇ ਅੱਸੀ ਤੋਂ ਉੱਪਰ ਜਾਂਦੀ ਹੋਣੀ ਤੀ ਹੈਗੀ, ਬੋਰ ਹੋ ਗਏ ਗੱਡੀ ਭਜਾ ਭਜਾ ਕੇ।
ਅਸੀਂ ਤਾਂ ਭਾਈ ਇੱਕ ਵਜੇ ਤੁਰੇ, ਛੇ ਵਜੇ ਪਹੁੰਚੇ।
ਇੱਕ ਵਜੇ ਤੁਰਦੇ ਛੇ ਵਜੇ ਪਹੁੰਚੇ। ਹਾਲੇ ਜਿਹੜੇ ਬੰਦੇ ਤੋਂ ਗੱਡੀ ਲੈ ਕੇ ਆਏ, ਉਹ ਕਹਿੰਦਾ ਮੈਨੂੰ ਸਵੇਰੇ ਛੇ ਸੱਤ ਅੱਠ ਵਜੇ ਗੱਡੀ ਫੜਾ ਦਿਓ। ਮੈਂ ਕਿਹਾ ਭੁੱਲ ਜਾ, ਮੈਂ ਕਿਹਾ ਭੁੱਲ ਜਾ।
ਸੱਤ ਵਜੇ ਤਾਂ ਅਸੀਂ ਉੱਠਣਾ। ਹਾਂ,
ਹਾਂ ਚਲੋ ਜੀ, ਤੇ ਹੁਣ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਤੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਗਏ ਜੀ।
ਕਰੀਏ ਰੈਸਟ।
ਵਾਹਿਗੁਰੂ ਸਤਿਨਾਮ। ਹੁਣ ਸਵੇਰੇ ਸਾਜਰੇ ਦਰਸ਼ਨ ਕਰਾਂਗੇ ਜਾ ਕੇ।
ਹੂੰ ਹੋਰ ਹੋਰ
ਅਸੀਂ ਇਸ ਵਾਰ ਨਾ ਉਲਟਾ ਕੀਤਾ, ਨਹੀਂ ਅਸੀਂ ਆਉਂਦੀ ਸਾਰੇ ਦਰਬਾਰ ਸਾਹਿਬ ਮੱਥਾ ਟੇਕਦੇ ਹੁੰਦੇ ਆ। ਹੁਣ ਅਸੀਂ ਤੜਕੇ ਟੇਕਾਂਗੇ ਦਰਬਾਰ ਸਾਹਿਬ ਮੱਥਾ।
ਹਾਂ
ਆ ਹੁਣ ਹੁਣ ਟੇਕ ਲਿਆ ਅਸੀਂ ਅਕਾਲ ਤਖਤ ਭੋਰਾ ਸਾਹਿਬ ਗੁਰਦੁਆਰੇ 'ਚ, ਤੇ ਕੱਲ੍ਹ ਨੂੰ ਟੇਕਾਂਗੇ ਦਰਬਾਰ ਸਾਹਿਬ ਤੇ ਬਾਬਾ ਦੀਪ ਸਿੰਘ ਦੇ।
ਹਾਂ ਹਾਂ, ਉੱਧਰ ਜਾਵਾਂ।
ਅੱਜ ਮੇਰਾ ਦਿਲ ਬਹੁਤ ਕਰਦਾ ਸੀ ਉੱਧਰ, ਚਲੋ ਦੇਖਦੇ ਹਲੇ ਵੀ ਬਣਾਉਂਦੇ ਪ੍ਰੋਗਰਾਮ ਕੱਲ੍ਹ ਨੂੰ ਤੇ ਕੱਲ੍ਹ ਵਾਲੇ ਵੀਡੀਓ ਦੇ ਵਿੱਚ।
ਹਾਂ,
ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕੱਲ੍ਹ ਨੂੰ, ਫੇਰ ਆਪਾਂ ਮਿਕਸੇ ਬਲੌਗ ਬਣਾਵਾਂਗੇ, ਇੱਥੇ ਥੋੜ੍ਹਾ ਜਿਹਾ ਬਣਾਵਾਂਗੇ ਤੇ ਘਰ ਦੇ ਵਿੱਚ ਵੀਡੀਓ ਬਣਾ ਬਲੌਗ ਬਣਾਵਾਂਗੇ।
ਅਗਲੀ ਵੀਡੀਓ ਤੇ।
ਧੰਨਵਾਦ ਜੀ, ਮਹਾਰਾਜ ਦਾ ਬਹੁਤ ਸ਼ੁਕਰਾਨਾ ਕੀਤਾ ਵੀ ਇੰਨੀਆਂ ਚੀਜ਼ਾਂ ਸਾਨੂੰ ਦਿੱਤੀਆਂ।